ਛੁੱਟੀਆਂ ਮਿਲ ਗਈਆਂ, ਸਾਰੇ ਘਰਾਂ ਦੀਆਂ ਕੁੜੀਆਂ ਆ ਗਈਆਂ। ਕਹਿੰਦੀ ਆ ਗਰਲਾਲ ਨੂੰ ਵੀ ਭਾਈ ਜਾ ਕੇ ਲਿਆ ਕੁੜੀ ਨੂੰ, ਡਿੱਕੀ ਜਾਂਦੀ ਹੋਊ ਵਿਚਾਰੀ ਵੀ ਮੈਨੂੰ ਵੀ ਲੈਣ ਆਉਣਗੇ। ਆਦੀ ਹੋਊਗੀ ਭਰਜਾਈ ਤਾਂ ਮਾੜੀ ਐ, ਮੇਰੀ ਮਾਂ ਹੀ ਆ ਜੇ ਛੇਕੜ ਜਾਂ ਮੇਰਾ ਭਰਾ ਆ ਜੇ ਲੈਣ। ਪੁੱਛਦੀ ਆ ਉਹਨਾਂ ਨੂੰ, ਜੇ ਤਾਂ ਜਾਣਗੇ ਉਦੋਂ ਚੰਗਾ, ਜੇ ਨਾ ਜਾਣਗੇ ਉਦੋਂ ਚੰਗਾ, ਪਰ ਉਹ ਮੰਨਣੀ ਨਹੀਂ, ਉਹ ਕਿੱਥੋਂ ਮੰਨਦੀ ਐ। ਉਧਰ ਬੱਦਲ ਦਾ ਬਾਈ ਹੋਈ ਪਈ ਹੈਗੀ, ਰੱਬ ਨੇ ਦੁੱਖ ਦੇ ਛੱਡਿਆ।
ਲੈ ਵਿਚਾਰਾ ਦਿਹਾੜੀਆ ਤਾਂ ਹੁਣ ਆ ਕਰ ਗਿਆ ਸੀ ਆ ਕੰਧੋਲੀ ਨੂੰ, ਮਿਸਤਰੀ ਨਹੀਂ ਆਇਆ, ਲੈ ਫਰਸ਼ ਲਾਉਣਾ ਸੀ, ਕੀ ਕਰੀਏ? ਇੱਕ ਤਾਂ ਨਾ ਲਾਰੇ ਲਾ ਕੇ ਮੁੜ ਮੁੜ ਕੇ ਆਉਂਦੇ ਨਹੀਂ, ਮਿਰਸੀਆਂ ਮਿਸਤਰੀਆਂ ਦੇ ਕਿਹੜੇ ਆਉਣੇ ਨੇਗੇ। ਆਲੇ ਬੇਬੇ ਵੀ ਤੜਕੇ ਦੀ ਗਈ ਐ।
ਕੰਧੋਲੀ ਢਾਹ ਛੱਡੀ ਐ, ਇਹਨਾਂ ਦਾ ਬਹਾਨਾ ਹੀ ਹੋ ਰਿਹਾ ਵੀ ਕੰਧੋਲੀ ਢਾਹ ਰੱਖੀ ਐ, ਕੰਧੋਲੀ ਕੱਢਣੀ ਐ। ਲਾਲ ਕੀ ਕਰੀ ਨਾ?
ਬੇਬੇ, ਉਹ ਇੱਥੇ ਦਿਹਾੜੀਆ ਕੰਮ ਕਰਦਾ ਸੀਗਾ, ਉਹਨੂੰ ਮੈਂ ਚਾਹ ਪਾਣੀ ਫੜਾਉਣਾ ਸੀ, ਤੂੰ ਕਿੱਧਰ ਭਾਗੀ ਸੀਗੀ?
ਹਾਂ, ਮੈਂ ਤਾਂ ਤਾਏ ਕੇ ਗਈ ਸੀਗੀ।
ਮੇਰੇ ਤਾਂ ਇਹ ਕੀ ਕਰਨ ਗਈ ਸੀ? ਸਾਰਾ ਦਿਨ ਉੱਥੇ ਹੀ ਤੁਰੀ ਫਿਰਦੀ ਐ, ਤੈਨੂੰ ਕੰਮ ਨਹੀਂ ਹੈਗਾ ਹੋਰ ਬੇਬੇ ਕੋਈ?
ਹੋਰ ਮੈਂ ਦੱਸ ਤੈਨੂੰ ਕੋਈ ਚਰਖਾ ਕੱਤ ਕੇ ਦੇਵਾਂ ਕਿ ਹੱਥ ਜੋੜ ਦਿਆਂ?
ਬੇਬੇ ਮੈਂ ਤਾਂ ਨਹੀਂ ਕਹਿੰਦਾ ਤੈਨੂੰ, ਮੈਂ ਤਾਂ ਐਂ ਕਹਿੰਦਾ ਵੀ ਘਰੇ ਤਾਂ ਰਿਹਾ ਕਰ।
ਉਹਦਾ ਨਾ ਵੀ ਬੇਟਾ ਘਰ ਦੇ ਸੀਮਿੰਟ ਲਾ ਦੇ ਇੱਟਾਂ ਤੋਂ।
ਇੱਟਾਂ ਤਾਂ ਆਪੇ ਦਿਹਾੜੀਏ ਕੱਢ ਲੈਣਗੇ, ਜੇ ਮਿਸਤਰੀ ਆਊਗਾ ਫੇਰ ਹੀ ਐ।
ਹਾਂ, ਤੇ ਫਿਰ ਮੈਂ ਤਾਂ ਐ ਕਹਿੰਦੀ ਸੀ ਤੈਨੂੰ, ਮੈਂ ਕਿਹਾ ਉਹ ਸਾਰੀਆਂ ਕੁੜੀਆਂ ਆ ਗਈਆਂ ਸਾਰੇ ਘਰਾਂ ਦੀਆਂ, ਤੇ ਆਪਣੀ ਕੁੜੀ ਨੂੰ ਵੀ ਲਿਆ ਤੂੰ ਜਾ ਕੇ, ਰਾਣੀ ਨੂੰ।
ਜਾ ਕੇ ਲਿਆਵਾਂ ਮੈਂ?
ਹੋਰ
ਉਹ ਇਹ ਤਾਂ ਪਹਿਲਾਂ ਹੀ ਕਲੇਸ਼ ਕਰੀ ਜਾਂਦੀ ਆ ਹਰਪ੍ਰੀਤ ਤਾਂ।
ਕੀ ਆਦੀ ਆ?
ਜਦੋਂ ਮੇਰੀ ਭੈਣ ਆ ਗਈ ਫੇਰ ਉਹਦੇ ਨਾਲ ਕਲੇਸ਼ ਕਰੂਗੀ, ਮੈਂ ਨਹੀਂ ਉਹਨੂੰ ਲੈ ਕੇ ਆਉਂਦਾਗਾ, ਮੇਰਾ ਤਾਂ ਜੀ ਨਹੀਂ ਕਰਦਾ ਉਹਨੂੰ ਲਿਆਉਣ ਨੂੰ ਭੈਣ ਨੂੰ।
ਫਿਰ ਲਿਆਉਣੀ ਤਾਂ ਪਊਗੀ, ਜਿੰਨਾ ਚਿਰ ਮੈਂ ਬੈਠੀ ਆ ਉਹਨਾਂ ਚਿਰ ਤਾਂ ਆਊਗੀ ਭਾਈ, ਫਿਰ ਭਾਵੇਂ ਤੁਸੀਂ ਨਾ ਲਿਆਇਆ ਕਰਿਓ।
ਬੇ ਉਹ ਤਾਂ ਤੇਰੀ ਗੱਲ ਠੀਕ ਹੈ, ਫਿਰ ਤੂੰ ਐਂ ਕਰ, ਤੂੰ ਹੀ ਜਾ ਕੇ ਮਿਲ ਆਉਂਦੀ ਭੈਣ ਕੋਲੇ। ਹੁਣ ਸਾਡਾ ਉਹਦਾ ਮਿਸਤਰੀ ਲਾਉਣਾ ਵਿੱਚ ਵਿੱਚ, ਇਹ ਦੇਖ ਲੈ ਕੰਮ ਹੋ ਜਾਊਗਾ। ਹੁਣ ਮੈਂ ਦੱਸ ਕਿੱਧਰ ਕਿੱਧਰ ਜਾਵਾਂ, ਕਣਕ ਰਮਾਉਣ ਵਾਲੀ ਪਈ ਹੈਗੀ।
ਤਾਂ ਤਾਂ ਮੋਟਰਸਾਈਕਲ ਇੱਕ ਘੰਟੇ 'ਚ ਲੈ ਕੇ ਮੁੜ ਆਈ ਹੈਂ, ਨਾਲ ਜਵਾਕ ਹੋਣਗੇ, ਮੈਂ ਕਿੱਧਰ ਬੱਸਾਂ ਤੇ ਕਿਹੜੀ ਸੀ ਫਿਰੂ।
ਬੇਬੇ ਗੱਲ ਘੰਟੇ ਦੋ ਘੰਟੇ ਦੀ ਨਹੀਂ ਹੈਗੀ, ਕੰਮ ਬਾਹਲਾ ਖਰਾਬ ਹੋਇਆ ਪਿਆ, ਕੰਮ ਬਾਹਲਾ ਵਧਿਆ ਪਿਆ, ਮੈਂ ਕਿੱਧਰ ਕਿੱਧਰ ਜਾਵਾਂ, ਫਿਰ ਹੋਰ ਕੰਮ ਵੱਧ ਜਾਊਗਾ।
ਉਹ ਤਾਂ ਜਦੋਂ ਜਵਾਬ ਦੇਊਗੀ ਦੇਖੀ ਜੂ, ਪਹਿਲਾਂ ਤਾਂ ਤੂੰ ਹੀ ਜਵਾਬ ਸਵਾਬ ਕਰੀ ਜਾਂਦਾ।
ਬੇਬੇ ਜਵਾਬ ਮੈਂ ਐਂ ਦਿੰਨਾ, ਕਲੇਸ਼ ਕਰੂਗੀ ਉਹਦੇ ਨਾਲ, ਆਪਾਂ ਤਾਂ ਮਿਸਤਰੀ ਲਾਉਣਾ ਹੈਗਾ, ਉਧਰੋਂ ਹੀ ਕਲੇਸ਼ ਕਰਕੇ ਬਹਿ ਜਾਣਗੀਆਂ, ਕਲੇਸ਼ ਮਾੜਾ ਹੁੰਦਾ ਹੈਗਾ।
ਕੋਈ ਕਲੇਸ਼ ਨਹੀਂ, ਤੂੰ ਜਾ ਕੇ ਲਿਆ ਉਹਨੂੰ, ਪੁੱਛਦਾ ਲੈ ਵੀ ਮੈਂ ਲੈ ਆਵਾਂ ਜਾ ਕੇ, ਆਪ ਹੀ ਕਹੀ ਹੈ ਨਾ।
ਕੋਈ ਨਹੀਂ, ਚੱਲ ਮੈਂ ਉਹਦੇ ਨਾਲ ਰਾਏ ਕਰੂੰਗਾ, ਜਿਵੇਂ ਮੈਨੂੰ ਕਿਹਾ ਨਾ ਹਰਪ੍ਰੀਤ ਨੇ, ਮੈਂ ਉਵੇਂ ਜ਼ਿਕਰੀ ਕਰੂੰਗਾ ਉਹਦੇ।
ਆਹੋ ਪੁੱਛ ਲੈ ਉਹਨੂੰ,
ਤੈਨੂੰ ਪਤਾ ਮੈਂ ਹੁਣ ਪੁੱਛੇ ਬਿਨਾਂ ਤਾਂ ਕੋਈ ਗੱਲ ਕਰਦਾ ਨਹੀਂ ਹੈਗਾ, ਜੇ ਮੈਂ ਕਰ ਵੀ ਲਵਾਂ ਫਿਰ ਕਲੇਸ਼ ਪੈ ਜਾਂਦਾ ਘਰੇ।
ਆਹੋ ਪੁੱਛ ਉਹਨੂੰ ਵੀ ਮੈਂ ਲਿਆਵਾਂ ਭੈਣ ਨੂੰ, ਨਹੀਂ ਫਿਰ ਭਾਈ ਮੈਂ ਤਾਂ ਆਪ ਹੀ ਜਾ ਕੇ ਬਹਿ ਜੂ ਉੱਥੇ।
ਚੰਗਾ ਬੇਬੇ, ਕੋਈ ਗੱਲ ਨਹੀਂ। ਆ ਮੈਂ ਮਾੜਾ ਜਿਹਾ ਕੰਮ ਵੀ ਕਰਾਉਣਾ ਹੈਗਾ, ਹੁਣ ਦਿਹਾੜੀਆਂ ਦਿਹਾੜੀਏ ਗਏ ਹੋਏ ਨੇ ਘਰੇ, ਉਹਦਾ ਵਿਚਾਰੇ ਰੋਟੀ ਖਾਣ ਗਿਆ, ਹਰ ਕਰ ਉਹਨੇ ਠੇਕਾ ਕਰਿਆ ਹੋਇਆ।
ਸਵੇਰੇ ਲੈ ਆਈ, ਅੱਜ ਤਾਂ ਨਹੀਂ ਕੋਈ ਬੰਨਣੀ, ਅੱਜ ਤੂੰ ਕਰਾ ਲੈ ਜਿਹੜਾ ਕਰਾਉਣਾ ਹੈ।
ਆ ਤਾਂ ਰੋਟੀਆਂ ਵੀ ਨਹੀਂ ਪਕਾਉਂਦੀ, ਚਾਰ ਚਾਰ ਦਿਹਾੜੀਆਂ ਨੇ ਰੋਟੀਆਂ ਵੀ ਨਹੀਂ ਪਕਾਉਂਦੀ, ਰੋਟੀਆਂ ਤੋਂ ਵੀ ਜਵਾਬ ਦੇਗੀ।
ਸਮਝੋ ਕੁੜੀ ਕੰਮ ਕਰਾਊਗੀ ਆ ਕੇ, ਦਿਹਾੜੀਆਂ ਦਾ ਪਿੰਡ ਰੋਟੀ ਖਵਾ ਦਿਆ ਕਰੂਗੀ।
ਰੋਟੀਆਂ ਹੁਣ ਜਦੋਂ ਘਰੇ ਹੀ ਕਰ ਲੈਂਦਾ, ਘਰੇ ਹੀ ਖਾਇਆ ਕਰਨਗੇ ਆਪਦੀ ਰੋਟੀ। ਚੱਲ ਮੈਂ ਹਰਪ੍ਰੀਤ ਨਾਲ ਰਾਏ ਕਰੂੰਗਾ।
ਆਹੋ ਪੁੱਛ ਕੇ ਆ ਆਪਦੇ ਵੀ ਇਹਦਾ ਇਰਾਦਾ ਨਹੀਂ ਹੈਗਾ, ਇਹਨੂੰ ਵੀ ਹੈ ਹੀ ਨਹੀਂ, ਭੈਣ ਭਰਾਵਾਂ ਦੇ ਵੀ ਮੋਹ ਟੁੱਟੇ ਪਏ ਅੱਜ ਕੱਲ੍ਹ ਤਾਂ। ਭਰਾ ਨੂੰ ਨਹੀਂ ਮੋਹ ਹੁੰਦਾ ਹੈਗਾ ਵੀ ਉਹ ਕੀ ਕਰ ਦੂਗੀ ਤੈਨੂੰ ਜੇ ਤੂੰ ਲਿਆਵੇਂ ਤਾਂ, ਵੀ ਉਹ ਨਹੀਂ ਜਾਂਦੀ ਆਦੇ ਪੇਕੀ।
ਲੈ ਮੈਂ ਤਾਂ ਬੇਬੇ ਨੂੰ ਫੋਨ ਲਾਇਆ ਸੀ, ਬੇਬੇ ਨੇ ਵੀ ਨੀ ਕੋਈ ਬਾਰ ਉੱਤਰ ਦਿੱਤਾ ਵੀ ਬਾਈ ਆਉਂਦਾ ਕਿ ਨਹੀਂ। ਜੇ ਅੜ ਗਏ ਇੰਨੇ ਵਾਲੀ ਹੁੰਦੀ ਤਾਂ ਮੈਂ ਆਪ ਹੀ ਵਗ ਜਾਂਦੀ ਉੱਥੇ, ਪਰ ਮੈਂ ਜਾ ਨਹੀਂ ਸਕਦੀ, ਉਹਦਾ ਕੀ ਪਤਾ ਕੀ ਬੋਲੂਗੀ ਗਾਹਾਂ ਗਈ ਨੂੰ ਮੈਨੂੰ। ਜੇ ਚੱਜ ਦੀ ਹੁੰਦੀ ਤਾਂ ਮੈਨੂੰ ਆਪ ਹੀ ਨਾ ਲੈਣ ਆ ਜਾਂਦੀ। ਗਾਹਾਂ ਗਈ ਨਾਲ ਇਹਦੇ ਨਾਲ ਵੀ ਮੈਂ ਤਾਂ ਕਹਿੰਦੀ ਐਂ ਹੋਇਆ ਕਰੇ, ਇਹਨੂੰ ਫੇਰ ਪਤਾ ਲੱਗੇ। ਹੁਣ ਮੈਂ ਤਾਂ ਐਂ ਬੈਠੀ ਝਾਕੀ ਜਾਂਦੀ ਆ, ਤਿੰਨ ਚਾਰ ਦਿਨ ਹੋ ਗਏ ਛੁੱਟੀਆਂ ਮਿਲੇ ਨੂੰ, ਨਾ ਤਾਂ ਮੈਂ ਜਾਣ ਜੋਗੀ ਹੈਗੀ। ਕੀ ਬਣੇ ਹੁਣ ਭਈ, ਪਤਾ ਨਹੀਂ ਕਹੇ ਜੀ ਆ ਕਹੇ ਜੀ ਨਾ ਬਾਹ ਪਿਆ, ਜਿੱਦੇ ਦੀ ਆਈ ਆ ਘਰ ਦੀ ਪਛਾੜੀ ਲਿਆ ਰੱਖੀ ਐ ਇਹਨੇ ਤਾਂ। ਜੀ ਤਾਂ ਬਥੇਰਾ ਕਰਦਾ ਜਾਣ ਨੂੰ, ਇੱਕ ਜੀ ਤਾਂ ਕਰਦਾ ਸਿੱਧੀ ਵਗ ਜਾ, ਪਰ ਜੇ ਸਿੱਧੀ ਵਗ ਗਈ ਉੱਥੇ ਉਹਨਾਂ ਨਾਲ ਕਲੇਸ਼ ਵਿੱਢੀ ਰੱਖੂ ਵੀ ਆ ਗਈ ਤੇਰੀ ਧੀ, ਆ ਗਈ ਤੇਰੀ ਧੀ। ਕੀ ਬਣੇ ਹੁਣ? ਕੇਰਾ ਚੱਲ ਫੋਨ ਲਾ ਕੇ ਦੇਖਿਆਗਾ, ਦੇਖਦੇ ਆ ਕੀ ਬਣਦਾਗਾ। ਜੇ ਫੋਨ ਲਾ ਲਿਆ ਠੀਕ ਆ, ਨਹੀਂ ਭਾਈ ਆਪਦੇ ਘਰੇ ਬੈਠੇ ਆਂਗੇ, ਕੀ ਕਰਗੇ ਹੁਣ। ਹੁਣ ਤਾਂ ਬੇਬੇ ਦਾ ਵੀ ਵਿਚਾਰੀ ਦਾ ਬਥੇਰਾ ਜੀ ਕਰਦਾ ਮਿਲਣ ਨੂੰ। ਨਾਲੇ ਮੈਨੂੰ ਆਏ ਸੀ ਮੈਂ ਕਿਹਾ ਕਿਹੜਾ ਲੀੜਾ ਕੱਪੜਾ ਧੋਤਾ ਹੋਊ, ਚੱਲ ਬੇਬੇ ਦੇ ਮੋਟੇ ਲੀੜੇ ਧੋ ਕੇ ਸਾਂਭ ਆਉਂਦੀ ਮੈਂ। ਗਾਹਾਂ ਗਈ ਨੂੰ ਜਵਾਕਾਂ ਨੂੰ ਕੌਂਸਦੀ ਹੈਗੀ।
ਮੈਂ ਮਰ ਜਾ, ਮੈਨੂੰ ਤਾਂ ਪਤਾ ਹੀ ਨਹੀਂ ਸੀ, ਮੈਨੂੰ ਤਾਂ ਤਾਏ ਕੇ ਘਰੇ ਜਾ ਕੇ ਪਤਾ ਲੱਗਿਆ ਵੀ ਛੁੱਟੀਆਂ ਮਿਲ ਗਈਆਂ। ਲੈ ਜਦੋਂ ਕੁੜੀ ਆਈ ਬੈਠੀ, ਜਵਾਕ ਆਏ ਬੈਠੇ, ਬਾਗ ਤੇ ਸਾਡੇ ਵਾਲੀ ਨੂੰ ਨਾ ਲੈਣ ਤੁਰ ਪਣ। ਐਂ ਨਹੀਂ ਪਤਾ ਬੇਬੇ ਤਾਂ ਉਹਨੂੰ ਫੋਨ ਹੀ ਕਰਦੇ ਵੀ ਤੂੰ ਆ ਜਾ। ਮੈਂ ਕਹਿਨੀ ਇਹਨਾਂ ਨੂੰ ਵੀ ਕੁੜੀ ਨੂੰ ਐ ਕਰੋ ਭਾਈ, ਐ ਕਹਿ ਦਿਓ ਵੀ ਸਾਡੇ ਤਾਂ ਭਾਈ ਮਿਸਤਰੀ ਲੱਗੂਗਾ, ਸਾਡੇ ਤਾਂ ਊਂ ਨੀ ਕੰਮ ਦਾ ਲੋਟ ਆਉਂਦਾ। ਇੱਕ ਉਹਦੇ ਜਵਾਕ ਨਹੀਂ ਕਿਸੇ ਕੰਮ ਦੇ, ਜਵਾਕ ਗਾਹ ਪਾ ਕੇ ਤੁਰ ਜਾਂਦੇ। ਉਹੀ ਗੱਲ, ਜਿਹੜਾ ਦੁੱਧ ਹੁੰਦਾ ਫਰਿੱਜ 'ਚ, ਚਾਹਾਂ ਮੂੰਹੇ, ਕਦੇ ਚਾਹ ਕਰ ਲਈ, ਕਦੇ ਉਹਨਾਂ ਨੂੰ ਕੁਛ ਬਣਾ ਕੇ ਦੇਤਾ, ਕਦੇ ਕੁਛ ਬਣਾ ਕੇ ਦੇਤਾ, ਮੇਰਾ ਤਾਂ ਸਾਰਾ ਦੁੱਧ ਵਾਲਾ ਹਾਲ ਖਰਾਬ ਕਰ ਜਾਂਦੀ। ਉੱਤੋਂ ਮਿਸਤਰੀ ਲੱਗਿਆ, ਮਿਸਤਰੀਆਂ ਨੂੰ ਚਾਹ ਦੇਵਾਂਗੇ ਕਿ ਉਹਨਾਂ ਦਾ ਖਰਚਾ ਪੂਰਾ ਕਰਾਂਗੇ?
ਪਹਿਲਾਂ ਬੇਬੇ ਪਤਾ ਨਹੀਂ ਕਿੱਧਰ ਗਈ ਸੀ, ਹੁਣ ਹਰਪ੍ਰੀਤ ਆ ਆਉਂਦੀ ਹੈ। ਇਹਨਾਂ ਨੂੰ ਕੋਈ ਨਹੀਂ ਹੈਗਾ ਵੀ ਘਰੇ ਆਪਣੇ ਮਿਸਤਰੀ ਲਾਉਣਾ ਹੈਗਾ, ਕੋਈ ਫਿਕਰ ਨਹੀਂ ਹੈਗੀ ਤੁਹਾਨੂੰ। ਮੈਨੂੰ ਲੱਗਦਾ ਹੈ ਸੱਸ ਨੂੰ ਹਾਂ ਦੋਨਾਂ ਨੂੰ ਫਿਕਰ ਨਹੀਂ ਹੈਗੀ।
ਕਿਉਂ, ਬੇਬੇ ਤਾਂ ਘਰੀ ਸੀ।
ਉਹ ਬੇਬੇ ਕਿੱਥੋਂ ਘਰੇ ਸੀਗੀ?
ਕੀ ਗੱਲ ਆ?
ਬੇਬੇ ਤਾਂ ਆਪ ਤਾਏ ਕੇ ਘਰੇ ਬਾਗੀ ਸੀਗੀ, ਤਾਏ ਕੇ ਘਰੋਂ ਆਈ ਹੈ।
ਤਾਏ ਕੇ ਘਰੋਂ ਤਾਂ ਮੈਂ ਆਈ, ਬੇਬੇ ਉੱਥੇ ਕਿੱਥੇ ਗਈ? ਬੇਬੇ ਤਾਂ ਐਵੇਂ ਕਹਿੰਦੀ ਆ ਤੈਨੂੰ।
ਐਵੇਂ ਕਹਿੰਦੀ ਐ?
ਆਹੋ, ਤਾਏ ਤੂੰ ਇੱਕ ਕੋਈ ਬੇਬੇ ਨਹੀਂ ਗਈ।
ਮੇਰੀ ਗੱਲ ਸੁਣ ਲੈ, ਉਹ ਮੈਨੂੰ ਕੋਈ ਪਤਾ ਨਹੀਂਗਾ।
ਤਾਏ ਘਰੋਂ ਤਾਂ ਮੈਂ ਆਈ ਆਂ। ਹਾਂ, ਮੈਂ ਇਹਨੂੰ ਐ ਦੱਸ ਪਹਿਲਾਂ, ਆ ਜਿਹੜੇ ਦਿਹਾੜੀਏ ਕੰਮ ਕਰੀ ਜਾਂਦੇ ਸੀ, ਇਹਨਾਂ ਨੂੰ ਚਾਹ ਦੇਤੀ ਬੇਬੇ ਨੇ?
ਉਹ ਮੈਂ ਤਾਂ ਹਾਂ ਨਾ ਚਾਹ ਚਾਹ ਰੋਟੀ ਤੋਂ ਤੁਹਾਡਾ ਦੋਨਾਂ ਸੱਸ ਨੂੰਹਾਂ ਦਾ ਜਵਾਬ ਹੈ, ਘਰੇ ਰੋਟੀਆਂ ਖਾਣ ਗਏ ਐ।
ਹਾਂ,
ਮੈਂ ਇਹਨੂੰ ਕੱਲ ਨੂੰ ਐਂ ਕਹਿ ਦੂੰਗਾ ਭਾਈ ਚਾਹ ਵੀ ਪੀ ਲਿਆ ਕਰੋ, ਆਪਦੀ ਘਰੇ ਚਾਹ ਪੀ ਆਇਆ ਕਰੋ।
ਘਰੇ ਤਾਂ ਨਹੀਂ, ਘਰੇ ਰੋਟੀਆਂ ਦਾ ਫਿਰ ਖਾਣੀਆਂ ਜੋ ਅਗਲੇ ਨੇ ਠੇਕਾ ਕੀਤਾ।
ਠੇਕਾ ਫੇਰ ਕੀਤਾ ਹੈ, ਰੋਟੀਆਂ ਦਾ ਤੁਸੀਂ ਸੱਸ ਨੂੰਹਾਂ ਦੋਨਾਂ ਨੇ ਜਵਾਬ ਦਿੱਤਾ ਹੈ, ਫੇਰ ਠੇਕਾ ਕਰਿਆ ਫਿਰ ਉਹ।
ਹਾਂ, ਜਵਾਬ ਬੇਬੇ ਨੇ ਦਿੱਤਾ ਮੈਨੂੰ।
ਹਾਂ,
ਮੈਂ ਬੇਬੇ ਨੂੰ ਆਖਿਆ ਸੀ ਵੀ ਰੋਟੀ ਚੁੱਲ੍ਹੇ ਤੇ ਲਾ ਦਿਆ ਕਰਾਂਗੇ, ਤੂੰ ਰਾੜ ਦਿਆ ਕਰੀਂ ਚਾਰ ਰੋਟੀਆਂ। ਕਹਿੰਦੀ ਮੈਥੋਂ ਨਹੀਂ ਰੜਦੀਆਂ ਰੁੜਦੀਆਂ।
ਆਪਾਂ ਨੂੰ ਰੋਟੀਆਂ ਦਾ ਕੀ ਹੈ, ਘਰ ਦੀ ਕਣਕ ਹੈ, ਸਾਰਾ ਕੁਝ ਸਬਜ਼ੀਆਂ ਘਰ ਦੀਆਂ ਨੇ, ਆਪਾਂ ਸਸਤੇ ਪੈਂਦੇ ਜੇ ਆਪਾਂ ਰੋਟੀਆਂ ਨਾਲ ਕਰ ਲੈਂਦੇ, ਹੁਣ ਆਪਾਂ ਮਹਿੰਗੇ ਪਵਾਂਗੇ।
ਚੱਲ ਕੋਈ ਨਹੀਂ, ਮੈਥੋਂ ਨਹੀਂ ਇੰਨਾ ਮੱਥਾ ਵੱਜਦਾ। ਮੈਂ ਤੈਨੂੰ ਦੱਸਾਂ, ਨਾ ਤੈਨੂੰ ਇੱਕ ਗੱਲ ਹੋਰ ਕਹਿਣੀ ਆ ਮੈਂ, ਛੁੱਟੀਆਂ ਮਿਲ ਗਈਆਂ, ਤਾਏ ਕੀ ਕੁੜੀ ਆਈ ਫਿਰਦੀ ਐ, ਕਿਤੇ ਐ ਨਾ ਹੋਵੇ ਹੁਣ ਵੀ ਹੁਣ ਵਾਲੀਆਂ ਛੁੱਟੀਆਂ 'ਚ ਵੀ ਐ ਕਹਿ ਦਿਓ ਵੀ ਲੈ ਕੇ ਆਉਣਾ ਨੂੰ ਕੁੜੀ ਨੂੰ।
ਉਹ ਮੇਰੇ ਮੂੰਹ ਦੀ ਗੱਲ ਆ, ਤੂੰ ਕਿਵੇਂ ਬੋਲਤੀ? ਮੈਨੂੰ ਗੱਲ ਇਹ ਸਮਝ ਨਹੀਂ ਆਈ। ਉਹ ਮੈਨੂੰ ਤਾਂ ਬੇਬੇ ਹੁਣੇ ਕਹਿ ਬੇਬੇ ਮੈਨੂੰ
ਸਮਝ ਤੈਨੂੰ ਨਹੀਂ ਆਉਂਦੀ, ਸਮਝ ਤਾਂ ਮੈਨੂੰ ਆ ਗਈ ਜਦੋਂ ਮੈਂ ਗਈ, ਮੈਨੂੰ ਪਤਾ ਲੱਗ ਗਿਆ ਛੁੱਟੀਆਂ ਦਾ। ਆ ਹੁਣ ਤਾਂ
ਉਹ ਬੇਬੇ ਮੈਨੂੰ ਇਹੀ ਗੱਲ ਕਹਿ ਕੇ ਹਟੀ ਸੀ ਵੀ ਭੈਣ ਨੂੰ ਲਿਆ, ਰੱਜੀ ਨੂੰ ਲਿਆ।
ਅੱਛਾ, ਮੈਂ ਬਾਹਰ ਨੂੰ ਗਈ, ਜਰਕਤ ਨੇ ਤੇਰੇ ਕੰਨ ਵੀ ਭਰਤੇ ਵੀ ਛੇਤੀ ਰੱਜੀ ਨੂੰ ਲੈਣ ਵਗ ਜਾ।
ਨਾ ਰੱਜੀ ਨੂੰ ਨਾ ਲਿਆਵਾਂ ਫਿਰ ਮੈਂ?
ਰੱਜੀ ਨੂੰ ਕੋਈ ਲੋੜ ਨਹੀਂ, ਮੈਂ ਤੈਨੂੰ ਦੱਸਾਂ, ਲਿਆਉਣ ਦੀ। ਆਪਣੇ ਤਾਂ ਘਰ ਦਾ ਉਹੀ ਗੱਲ, ਇੱਕ ਤਾਂ ਮਿਸਤਰੀ ਲੱਗਿਆ ਪਿਆ, ਉੱਤੋਂ ਰਹਿੰਦੇ ਖੁੰਦੇ ਉਹਦੇ ਜਵਾਕ ਕਰ ਲਵੇ।
ਤੈਨੂੰ ਤਾਂ ਫਾਇਦਾ ਹੋਊਗਾ ਭੈਣ ਦਾ ਜੀ ਦਾ, ਸਾਰਾ ਕੰਮ ਧੰਦਾ ਕਰਾਇਆ ਕਰੂ ਮਿਸਤਰੀ, ਦੇਖ ਲੈ ਲਾਵਾਂਗੇ ਦੁੱਗਣਾ ਕੰਮ ਹੋ ਜਾਂਦਾ ਘਰੇ।
ਕੀ ਫਾਇਦਾ ਹੋ ਜੂ?
ਕੰਮ ਕਰਾ ਲਈ ਉਹ ਤੋਂ, ਕੰਮ ਕਰਾ ਲਈ।
ਮਿਸਤਰੀ ਲਾਵਾਂਗੇ ਨਾ, ਮਿਸਤਰੀ ਨੂੰ ਰੋਟੀ ਨਹੀਂ ਦੇਣਾ, ਟੁੱਕ ਨਹੀਂ ਦੇਣਾ, ਚਾਹ ਦੀ ਕੁੱਟ ਦੇਣੀ ਹੈ। ਮੈਨੂੰ ਅਹ, ਪਤਾ ਕਿੰਨਾ ਵਧਾਣ ਵਧਾ ਦੇਣਗੇ। ਪਹਿਲਾਂ ਉਹਨੇ ਜਵਾਕ ਹੀ ਨਹੀਂ ਉਹਦੇ ਲੋਟ ਆਉਂਦੇ ਮੈਥੋਂ।
ਚਾਹ ਦੀ ਘੁੱਟ ਤਾਂ ਦੇਣੀ ਐ, ਘਰੇ ਖਿੰਡਣ ਖਨਾਉਣ ਤਾਂ ਹੋਈ ਕਰੂਗਾ, ਇੱਟ ਬੱਟਾ ਖਿੰਡਿਆ ਕਰੂਗਾ।
ਉਹਨਾਂ ਨੂੰ ਤਾਂ ਨਹੀਂ ਚਾਹ ਦੀ ਘੁੱਟ ਦੇਣੀ, ਤੇਰੀ ਭੈਣ ਤਾਂ ਨਹੀਂ ਠੇਕੇ ਤੇ ਆਊਗੀ ਘਰੇ ਵੀ ਕੱਲੀ ਚਾਹ ਪੀਆ ਕਰੂ, ਰੋਟੀ ਵੀ ਚਾਹੀਦੀ ਹੈ, ਹੋਰ ਵੀ ਕੁਝ ਚਾਹੀਦਾ ਹੈ।
ਤੇਰਾ ਮਤਲਬ ਇਹ ਹੈ ਵੀ ਮੈਂ ਆਪਦੀ ਭੈਣ ਨੂੰ ਲੈ ਕੇ ਨਾ ਆਵਾਂ ਹੁਣ, ਇਹੀ ਗੱਲ ਕਹਿਣਾ ਚਾਹੁੰਦੀ ਐ?
ਹਾਂ, ਦੇਖ, ਮੈਂ ਤੈਨੂੰ ਇੱਕ ਵਾਰੀ ਕਹਿੰਦੀ ਆ ਵੀ ਮੈਂ ਇਸ ਦਿਨ ਦੀ ਦੋ ਕਿਲੋ ਦੁੱਧ, ਦੋ ਕਿਲੋ ਆਪਣਾ ਚਾਹਾਂ ਤੇ ਲੱਗ ਜਾਂਦਾ, ਤੇਰੀ ਭੈਣ ਦਾ ਕਿੱਥੋਂ ਪੂਰਾ ਪਟੂ? ਫਿਰ ਕਹਿੰਦੇ ਨੇ ਹਰਪ੍ਰੀਤ ਮਾੜੀ ਹੈ।
ਚੰਗੀ ਗੱਲ ਐ, ਚੰਗੀ ਗੱਲ ਐ, ਵਧੀਆ ਗੱਲ ਐ, ਤੂੰ ਆਹ ਗੱਲਾਂ ਸੋਚਦੀ ਐ।
ਹਾਂ
ਉਹ ਜੇ ਤੇਰੀ ਭਰਜਾਈ ਜਦੋਂ ਤੂੰ ਜਾਨੀ ਹੁੰਨੀ ਐ ਪੇਕੇ ਇਹ ਗੱਲਾਂ ਸੋਚੇ, ਫੇਰ ਦੇਖ ਤੂੰ ਤੇਰੇ ਮਨ ਤੇ ਕੀ ਬੀਤੂਗੀ।
ਲੈ, ਮੇਰੇ ਮਨ ਤੇ ਕੀ ਬੀਤਣੀ ਹੈ? ਮੈਂ ਕਿੱਦਾਂ ਗਈ ਆਂ? ਮੈਂ ਤਾਂ ਕਦੇ ਗਈ ਨਹੀਂ ਵੀ ਚੱਕਿਆ ਝੋਲਾ ਮਿੰਟ ਚ ਉਹਦੀ, ਜਦੋਂ ਛੁੱਟੀਆਂ ਮਿਲ ਗਈਆਂ ਬਸ ਪੇਕਿਆਂ ਨੂੰ ਚੱਲ ਪਾ।
ਉਹ ਠੀਕ ਐ, ਮੇਰੇ ਕੋਲ ਤਾਂ ਨਾ ਮੇਰੇ ਕੋਲ ਤਾਂ ਪਹਿਲੀ ਟਾਈਮ ਨਹੀਂ ਸੀਗਾ, ਨਾਲੇ ਕਣਕ ਰਮਾਉਣ ਵਾਲੀ ਪਈ ਐ, ਘਰੇ ਮਿਸਤਰੀ ਲਾਉਣਾ, ਮੈਂ ਤਾਂ ਪਹਿਲਾਂ ਹੀ ਜਾ ਕੇ ਖੁਸ਼ ਨਹੀਂ ਸੀਗਾ, ਭੈਣ ਨੂੰ ਮੈਂ ਲੈ ਕੇ ਨਹੀਂ ਆਉਂਦਾ।
ਨਾ ਜੇ ਛੁੱਟੀਆਂ ਮਿਲ ਗਈਆਂ
ਫਿਰ ਐਂ ਕਰ, ਬੇਬੇ ਵਗ ਜੂਗੀ, ਫਿਰ ਬੇਬੇ ਵਗ ਜੂ, ਬੇਬੇ ਲਿਆਊ ਫਿਰ ਭੈਣ ਨੂੰ, ਜਾਂ ਮਿਲ ਆਊਗੀ ਭਾਈ ਉੱਥੇ।
ਬਾਲੀ ਵਧੀਆ, ਜੇ ਖੁਸ਼ ਨਹੀਂ ਸੀਗਾ ਨਾ ਮਿਲਣ ਨੂੰ ਬੇਬੇ ਦੀਆਂ ਬਾਹਾਂ ਆਕੜੀਆਂ, ਬੇਬੇ ਤਾਂ ਘਰੇ ਨਹੀਂ ਬੈਠਿਆ ਜਾਂਦਾ। ਜਿੱਦੇ ਕੰਮ ਹੋ ਜੇ ਮਾੜਾ ਜਿਹਾ ਕੰਮ ਸ਼ੁਰੂ ਮਗਰੋਂ ਕਰਦੇ ਆ, ਕਲੇਸ਼ ਪਹਿਲਾਂ ਪਾ ਲੈਣੇ ਘਰੇ ਆ। ਤੇਰੀ ਮਾਂ ਪਹਿਲਾਂ ਚੱਲ ਪੈਂਦੀ ਆ ਕੁੜੀ ਕੋਲੇ।
ਨਾ ਜਿੱਦੇ ਤੇਰੀ ਮਾਂ ਤੇਰੇ ਕੋਲੇ ਆਉਂਦੀ ਹੁੰਦੀ ਐ, ਤੇਰੀ ਮਾਂ ਦੀਆਂ ਬਾਹਾਂ ਆਕੜੀਆਂ ਹੁੰਦੀਆਂ, ਮੇਰੀ ਮਾਂ ਨੂੰ ਐਂ ਬੋਲਦੀ ਐ?
ਵੇ ਮੇਰੀ ਮਾਂ ਕਿੱਦੇ ਆਈ ਐ? ਮੇਰੀ ਮਾਂ ਨੂੰ ਤਾਂ ਸਾਲ ਹੋ ਗਿਆ ਆਈ ਨਹੀਂ।
ਮੇਰੀ ਮਾਂ ਨੂੰ ਤਾਂ ਫਿਰ ਡੂਢ ਸਾਲ ਹੋ ਗਿਆ।
ਆ ਤੇਰੀ ਮਾਂ ਤਾਂ ਤੀਜੇ ਦਿਨ ਵਗ ਜਾਂਦੀ ਆ, ਡੂਢ ਸਾਲ ਹੋ ਗਿਆ ਇਹਦੀ ਮਾਂ ਨੂੰ, ਪਤਾ ਤੈਨੂੰ?
ਤੀਜੇ ਦਿਨ ਵਗ ਜਾਂਦੀ, ਤੀਜੇ ਦਿਨ ਵਗ ਜਾਂਦੀ ਐ।
ਤੈਨੂੰ ਤਾਂ ਕਦੇ ਨਾ ਦੱਸ ਕੇ ਵੀ ਨਹੀਂ ਜਾਂਦੀ ਜਦੋਂ ਆਥਣ ਨੂੰ ਮੁੜ ਆਉਂਦੀ ਐ ਵੀ ਕੁੜੀ ਕੋਲੇ ਜਾ ਕੇ ਆਈਆਂ।
ਉਹ ਚੰਗਾ, ਮੈਂ ਜਾ ਕੇ ਉਹਨਾਂ ਦਿਹਾੜੀਆਂ ਕੋਲੇ।
ਹਾਂ ਹੋ ਜਾਇਆ ਫਿਰ, ਸ਼ਾਨ ਕਰਦਾ ਮੇਰੇ ਤੇ।
ਹਾਂ ਫਿਰ ਐਂ ਕਰੀ, ਬੇਬੇ ਨਾਲ ਤੂੰ ਹੀ ਗੱਲ ਕਰ ਲਈ, ਕਿਵੇਂ ਮਰਜ਼ੀ ਕਰਿਓ, ਨਹੀਂ ਭੈਣ ਲਿਆਓ ਨਾ ਲਿਆਓ, ਆਪੇ ਬੇਬੇ ਜਾ ਆਊਗੀ ਭੈਣ ਕੋਲੇ।
ਵਗ ਜੇ ਵਗ ਜੇ, ਉਹ ਤਾਂ ਮੈਨੂੰ ਪਤਾ ਹੀ ਐ। ਜਦੋਂ ਮੈਂ ਬਾਗੀ ਸੀ ਦੋਨਾਂ ਨੇ ਮਾਂ ਪੁੱਤਾਂ ਨੇ ਇੱਕ ਗੱਲ ਐ ਦੋਨਾਂ ਦੀ ਗੱਲ ਕਰੀ, ਇਹਨੇ ਕਿਹਾ ਹੋਊ ਬੇਬੇ ਨੂੰ ਵੀ ਆਪੇ ਆਪ ਚਾਹ ਪਾਣੀ ਕਰੇ ਨਾ ਕਰੇ ਮਿਸਤਰੀਆਂ ਨੂੰ, ਤੂੰ ਉੱਡ ਜਾ ਬੇਬੇ ਚੱਕ ਕੇ ਝੋਲਾ। ਕੋਈ ਨੀ, ਬੇਬੇ ਨੂੰ ਤਾਂ ਮੈਂ ਜਾਣ ਦਿੰਨੀ ਆ। ਹੋ ਫਿਰਦੀ ਐ ਲੈ ਕਮਰੇ ਜਿਹੇ ਚ ਆਉਂਦੀ ਆ ਉਹ ਤਾਂ।
ਲੈ ਮੈਂ ਇਹਨੂੰ ਜਾਣ ਦੇ ਕੁੜੀ ਕੋਲ, ਜੇ ਨਹੀਂ ਲਿਆਉਂਦੇ ਤਾਂ ਨਾ ਲਿਆਉਣ ਦੇ, ਮੈਂ ਆਪ ਜਾਊਂ, ਫੇਰ ਪਤਾ ਲੱਗੂ ਇਹਨੂੰ ਕੰਮਾਂ ਦਾ।
ਹੁਣ ਕਿੱਧਰ ਚੱਲ ਪਈ ਬੇਬੇ?
ਮੈਂ ਤਾਂ ਆਪਣੀ ਰਾਣੀ ਕੋਲ ਜਾਨੀ ਆ।
ਰਾਣੀ ਕੋਲੇ ਕੀ ਲੈਣ ਜਾਂਦੀ ਐ ਤੂੰ?
ਮੈਂ ਹੁਣ ਮਿਲਣ ਵਗ ਜੂੰਗੀ, ਜੇ ਨਹੀਂ ਲਿਆਉਣੀ ਤਾਂ ਤੁਸੀਂ ਤਾਂ ਲਿਆਉਂਦੇ ਤਾਂ ਹੈ ਹੀ ਨਹੀਂ ਗੇ, ਕੁੜੀ ਤੇ ਪੇਕਿਆਂ ਨੂੰ ਤਰਸਦੀ ਆ।
ਤੇਰੀ ਕੁੜੀ ਤਾਂ ਪੇਕਿਆਂ ਨੂੰ ਤਰਸੀ ਜਾਊ, ਤੇਰੀ ਕੁੜੀ ਦਾ ਨਹੀਂ ਲੋਟ ਆਉਂਦਾ, ਮੈਂ ਤੈਨੂੰ ਦੱਸਾਂ। ਕੋਈ ਨਹੀਂ, ਆ ਮਿਸਤਰੀ ਦਾ ਕਰਕੇ ਹੁਣ ਕਹਿੰਦੀ ਆ, ਜਦੋਂ ਮੂਹਰੇ ਛੁੱਟੀਆਂ ਮਿਲੀਆਂ ਉਦੋਂ ਆਜੂ।
ਨਾ ਹੁਣ ਛੁੱਟੀਆਂ ਮਿਲ ਗਈਆਂ, ਹੁਣ ਤਾਂ ਤੂੰ ਲਿਆਉਣੀ ਦੀ, ਇਹੋ ਜਿਹਾ ਡਿੱਕਾ ਫੇਰ ਲਾ ਦੇਂਗੀ ਤੂੰ।
ਬੇਬੇ ਤੂੰ ਟੇਕ ਕੇ ਖੜ ਜਾ ਕਰ, ਮੈਂ ਤੈਨੂੰ ਦੱਸਾਂ, ਜਦੋਂ ਘਰੇ ਕੰਮ ਹੋਵੇ ਉਦੋਂ ਤੂੰ ਕਲੇਸ਼ ਚੱਕ ਕੇ ਖੜ ਜਾਣੀ ਆਹ। ਹੁਣ ਮਿਸਤਰੀ ਆਊਗਾ ਭਾਈ, ਮੈਂ ਤੋਂ ਕੱਲੀ ਤੋਂ ਕਿਉਂ ਲੋਟ ਆਉਂਦਾ? ਮਾੜਾ ਮੋਟਾ ਚਾਹ ਪਾਣੀ ਤਾਂ ਫੜਾਈ ਜਾਂਦਾ, ਵੱਡਾ ਬੰਦਾ ਕੋਲ ਹੀ ਖੜ ਜਾਂਦਾ।
ਆਹ ਤਾਂ ਲੈ ਕੁੜੀ ਕੰਮ ਕਰਾ ਦਿੰਦੀ, ਪਰ ਤੂੰ ਲਿਆਉਣ ਵੀ ਦਿੰਨੀ ਆ, ਨਾ ਕੁੜੀ ਕਰਾਉਂਦੀ ਨਾ ਮੈਂ ਕਰਾਉਂਦੀ, ਤੂੰ ਤਾਂ ਕ- ਕਹਿੰਦੀ।
ਨਹੀਂ, ਤੇਰੀ ਕੁੜੀ ਕਿੱਥੇ ਆ ਕੰਮ ਵਾਲੀ? ਜੇ ਤੇਰੀ ਕੁੜੀ ਆ ਕੇ ਕੰਮ ਕਰਦੀ ਹੋਵੇ ਫਿਰ ਮੈਂ ਲਈ ਨਾ ਆਵਾਂ? ਮੈਨੂੰ ਤਾਂ ਤਪਾ ਕੇ ਮਾਰ ਦਾਂਦੇ ਆ, ਉਹਦੇ ਜਵਾਕ ਤਾਂ ਘਰੋਂ ਕੱਢਣ ਵਾਲੇ ਕਰ ਦਾਂਦੇ ਆ।
ਲੈ ਫਿਰ ਜਵਾਕ ਕਿੱਧਰ ਜਾਣ? ਜਵਾਕ ਭਾਈ ਨਾਲ ਹੀ ਆਉਣਗੇ ਫਿਰ, ਕੁੜੀ ਦੇ ਹੁਣ ਮਾਵਾਂ ਦੇ ਨਾਲ ਹੀ ਆਉਂਦੇ ਜਵਾਕ।
ਉਹੀ ਤਾਂ ਗੱਲ ਹੈ ਫਿਰ, ਜਿਹੜਾ ਉਹੀ ਗੱਲ ਦੋ ਸਿਰ ਦੁੱਧ ਹੁੰਦਾ ਫਰਿੱਜ ਚੋਂ ਚੱਕ ਕੇ ਡੋਲ ਦੇਣਗੇ ਉਹ, ਚਾਹ ਕਾਹਦੀ ਕਰੇਂਗੀ?
ਲੈ ਐਡੇ ਬੇਦਮਾਗੇ ਜਵਾਕ ਨਹੀਂ ਹੈਗੇ ਉਹ।
ਪਤਾ ਹੀ ਆ ਮੈਨੂੰ, ਆਏ ਵਾਰੀ ਕਰਕੇ ਜਾਂਦੇ ਆ।
ਐ ਕਹਿ ਡੋਲਦੇ ਨਹੀਂ, ਤੂੰ ਐ ਕਹਿ ਵੀ ਉਹ ਚਾਹ ਮੂਹੇ ਲੱਗ ਜਾਣਗੇ, ਟੱਬਰ ਵੱਧ ਜੂਗਾ।
ਬਸ ਕਿਵੇਂ ਮਰਜ਼ੀ ਮੰਨ ਲਾ, ਭਾਵੇਂ ਡੁੱਲ ਗਿਆ ਭਾਵੇਂ ਪੀਤਾ ਗਿਆ।
ਹਾਂ ਫਿਰ ਹਾਂ ਕਹਿ ਨਾ ਤੂੰ ਸਿੱਧੀ ਗੱਲ ਕਹਿ ਵੀ ਖਰਚ ਹੋਊਗਾ, ਜੇ ਕੁੜੀ ਆ ਗਈ ਖਰਚ ਹੋਊ ਤੈਨੂੰ ਆਇਆ
ਹਾਂ, ਗੱਲ ਤਾਂ ਇੱਕੋ ਹੀ ਹੁੰਦੀ ਹੈ ਨਾ। ਹਾਂ, ਖਰਚੇ ਵੱਧ ਜਾਂਦੇ ਆ ਬੇਬੇ ਘਰ ਦੇ, ਖਰਚੇ ਤਾਂ ਪਹਿਲਾਂ ਹੀ ਵਧੇ ਪਏ, ਉਹ ਮਿਸਤਰੀ ਲਾਵਾਂਗੇ।
ਨਹੀਂ। ਤੂੰ ਕਿਹੜਾ ਇਹਦੇ ਪੇਕੀ ਨਹੀਂ ਜਾਂਦੀ?
ਨਹੀਂ ਮੈਂ ਕਿੱਥੇ ਗਈਆਂ ਹੁਣ, ਜੋ ਛੁੱਟੀਆਂ ਮਿਲ ਜਾਣ ਮੈਂ ਥੋੜੀ ਚੱਕਿਆ ਉਹੀ ਗੱਲ ਜੁੱਲੀ ਬਿਸਤਰਾ ਪੇਕੀ, ਚੱਕਿਆ ਜੁੱਲੀ ਬਿਸਤਰਾ ਪੇਕੀ।
ਨਹੀਂ ਕੀ ਹੋ ਗਿਆ ਹੁਣ ਜੇ ਤੇਰੇ ਜਵਾਕ ਪੜ ਕੇ?
ਹੈ
ਬਥੇਰਾ ਜਾਂਦੀ ਰਹੀ ਐ ਲੈ ਲੈ ਕੇ ਬੈਗ ਜਵਾਕਾਂ ਨੂੰ।
ਟਾਈਮ ਹੁੰਦਾ ਉਦੋਂ ਕੋਈ ਜਾਣਦਾ, ਤੇਰੀ ਧੀ ਵੀ ਬਥੇਰਾ ਆਉਂਦੀ ਰਹੀ ਏ।
ਮੇਰੇ ਤੇ ਕਿੱਥੇ ਆਉਂਦੀ ਰਹੀ ਐ? ਮੇਰੇ ਧੀ ਨੂੰ ਤਾਂ ਵਿਚਾਰੀ ਛੇ ਸਾਲ ਹੋਇਆ ਸੱਤ ਵਿਆਹੀ ਨੂੰ, ਹੁਣ ਜਾਂ ਆਉਣ ਲੱਗੀ ਐ, ਹੁਣ ਤੂੰ ਨਹੀਂ ਆਉਣ ਦਿੰਦੀ।
ਤੇ ਫਿਰ ਪਹਿਲਾਂ ਮੈਂ ਤਾਂ ਨਹੀਂ ਰੋਕੀ ਸੀ, ਉਹਦੇ ਸਹੁਰੇ ਨਹੀਂ ਸੀ ਚੰਗੇ, ਉਹੀ ਨਹੀਂ ਸੀ ਆਉਣ ਦਿੰਦੇ।
ਸਹੁਰੇ ਨੂੰ ਜੇ ਹੁਣ ਸਹੁਰੇ ਆਉਣ ਦਿੰਦੇ, ਹੁਣ ਤੂੰ ਨਹੀਂ ਵੜਨ ਦਿੰਦੀ।
ਹਾਂ, ਮੈਥੋਂ ਤਾਂ ਭਈ ਚੱਲਿਆ ਨਹੀਂ ਜਾਂਦੀ ਉਹਨਾਂ ਦੀ ਕਾਂ ਕਾਂ ਜਵਾਕਾਂ ਦੀ, ਜਵਾਕ ਬਾਹਲੀ ਚੌੜ ਕਰਦੇ ਆ ਕੇ। ਦੇਖ ਮਿਸਤਰੀ ਲੱਗਿਆ ਹੋਇਆ, ਚੁੱਪ ਕਰਕੇ ਝੋਲਾ ਧਰ ਦੇ ਤੇ ਬਹਿ ਜਾ। ਮੈਂ ਤੈਨੂੰ ਦੱਸਾਂ ਕੋਈ ਉਹੀ ਗੱਲ, ਪਹਿਲਾਂ ਮੈਂ ਤਾਂ ਠੇਕੇ ਤੇ ਕਰਾਇਆ ਉਹ ਕਰੇਗਾ ਰੋਟੀ ਟੁੱਕ ਤੋਂ ਤੂੰ ਪਹਿਲਾਂ ਜਵਾਬ ਦਿੱਤਾ, ਤੂੰ ਕਹਿੰਦੀ ਮੈਥੋਂ ਤਾਂ ਰੋਟੀਆਂ ਰੜਾਈ ਦੀਆਂ ਨਹੀਂ।
ਨਾ ਮੈਂ ਤਾਂ ਹੁਣ ਜਾਊਂਗੀ ਫਿਰ ਆਦਾ ਕੁੜੀ ਨੂੰ ਉੱਥੇ ਹੀ ਸਮਾਨ ਦੇ ਆਉਂਗੀ, ਤੂੰ ਨਹੀਂ ਸੱਦਦੀ ਨਾ ਸੱਦ।
ਨਾ ਸਮਾਨ ਦੇਣ ਨੂੰ ਕਿ ਕੁੜੀ ਨੂੰ ਸੰਧਾਰਾ ਲੈ ਕੇ ਜਾਨੀ ਐ ਕਿ ਪਈਆਂ ਹੁਣ?
ਸੁਨਾਰਾ ਲੈ ਕੇ ਜਾਣੀ ਐ, ਤਾਂ ਵੀ ਕੋਈ ਪੁੱਤੇ ਦੇ ਸਿਰ ਦੋ ਸਿਰ ਚੀਜ਼ ਤਾਂ ਦੇ ਕੇ ਆਉਂਗੀ।
ਅੱਛਾ ਬਸ ਤੰਗਲੀ ਲਾਈ ਰੱਖ ਘਰ ਨੂੰ, ਇੱਕ ਪਾਸੇ ਇੱਧਰ ਲੱਗੀ ਜਾਂਦਾ, ਇੱਕ ਪਾਸੇ ਤੂੰ ਲਾਈ ਚੱਲ।
ਕੋਈ ਤੈਨੂੰ ਲਿਖ ਕੇ ਨਹੀਂ ਦਿੱਤਾ ਇਹ ਘਰ ਕੱਲੀ ਨੂੰ।
ਚੰਗਾ ਭਾਈ ਵਗ ਜਾ, ਤੂੰ ਕਿਹੜਾ ਮੰਨਣਾ ਐ ਕਰ, ਧੀ ਕੋਲੇ ਜਾਣ ਤਾਂ ਲੱਗੀ ਆ ਹੁਣ, ਧੀ ਕੋਲ ਹੀ ਰਹਿ ਜੀ, ਮੇਰੇ ਕੋਲੇ ਨਾ ਹੀ ਮੁੜ ਕੇ।
ਕੋਈ ਨਹੀਂ ਰਹਿ ਜੂਗੀ।
ਹਾਂ
ਅੱਛਾ ਮੈਂ ਇੱਥੇ ਆਉਂਗੀ, ਮੇਰਾ ਘਰ ਆਏਗਾ, ਮੈਂ ਘਰ ਬੰਨਿਆ, ਜੇ ਧੀ ਨੂੰ ਨਹੀਂ ਵੜਨ ਦਿੰਦੀ ਮੈਂ ਤਾਂ ਵੜ ਕੇ ਦਿਖਾਊਂ ਤੈਨੂੰ।
ਤੇ ਫਿਰ ਤੂੰ ਕੀ ਲੈਣ ਵੜੇਂਗੀ ਜਦੋਂ ਅੱਜ ਕੰਮ ਵੇਲੇ ਤਾਂ ਜਾਨੀ ਆਂ, ਮੈਂ ਤੇ ਤੂੰ ਕੀ ਕਰਾਉਣਾ ਫਿਰ, ਮੈਂ ਕੀ ਤੇਰਾ ਚਾਰ ਪਾਉਣਾ?
ਕਰੀ ਜਾਈ ਕੰਮ, ਹੈਗੀ ਬਥੇਰਾ ਤੂੰ ਘੋੜੇ ਵਰਗੀ ਕੰਮ ਕਰਨ ਨੂੰ।
ਹਾਂ ਹੋਰ ਤੇਰੀਆਂ ਤਾਂ ਬੜੀਆਂ ਲੱਤਾਂ ਬਾਹਾਂ ਦੁਖਦੀਆਂ, ਦੇਖ ਤੁਰਨ ਲੱਗੀ ਤਾਂ ਮਿੰਟ ਲਾਉਂਦੀ ਐ, ਚੱਕਿਆ ਝੋਲਾ ਉੱਡ ਗਈ, ਚੱਕਿਆ ਝੋਲਾ ਉੱਡ ਗਈ, ਦੇਖ ਕਿਵੇਂ ਜਾਂਦੀ ਐ ਬਾਹਾਂ ਮਾਰਦੀ, ਭੱਜ ਕੇ ਵਗ ਜਾ ਬੱਸ ਨਾ ਲੰਘ ਜੇ ਤੇਰੀ।
ਹਾਂ ਮਸਾ ਕਿਹੜਾ ਛਡਾ ਕੇ ਆਈ ਐ
ਲੱਛਣ ਹਾਰੀ ਬੁੜੀ, ਦੇਖ ਕੇ ਆਵਾਂ ਬਾਗੀ ਕਿਵੇਂ ਲੱਛਣ ਕਰਦੀ ਐ, ਝੋਲਾ ਤਾਂ ਖਾਲੀ ਚੁੱਕੀ ਜਾਂਦੀ ਐ, ਮੈਨੂੰ ਤਾਂ ਲੱਗਦਾ ਨਹੀਂ ਜਾਂਦੀ, ਉਹੀ ਕਰਦੀ ਐ ਜਾਣ ਕੇ, ਤਾਂ ਬਾਹਲੀ ਬੈਬਤਨ ਬੁੜੀ ਐ। ਬੂ ਮੈਂ ਮਰ ਜਾ, ਇਹ ਤਾਂ ਸੱਚੀ ਹੋ ਪੈ ਗਈ ਰਾਹ। ਦੇਖ ਲਾ ਨੀ ਮਿਸਤਰੀ ਲੱਗੇ ਤਾਂ ਮਚੇਮਾ ਹੋ ਗਿਆ ਇਹਨੂੰ, ਇਹਨੂੰ ਪਤਾ ਹੈ ਵੀ ਮੈਥੋਂ ਇਹ ਕੰਮ ਕਰਾਊਗੀ ਹੁਣ, ਹੁਣ ਮੈਂ ਉੱਡ ਜਾ, ਹੁਣ ਮੌਕਾ ਹੈ, ਹੁਣ ਐ ਕਰ ਬਗਤਾ ਜਾ ਕੁੜੀ ਕੋਲੇ, ਲੈ ਬੜ ਕੇ ਦਿਖਾਈ ਫਿਰ, ਨਾ ਤੇਰੀ ਕੁੜੀ ਆ ਜੇ ਇੱਥੇ।
ਰੱਜੀ ਦੀ।
ਲੈ ਬੇਬੇ ਨੂੰ ਫੋਨ ਲਾਇਆ ਸੀ, ਬੇਬੇ ਨੇ ਵੀ ਨੀ ਕੁਛ ਦੱਸਿਆ ਵੀ ਆਉਣੀ ਹੈ ਕਿ ਨਾ। ਕੀ ਪਤਾ ਭਾਈ ਉਹਨੇ ਆਉਣ ਨਾ ਦਿੱਤੀ ਹੋਵੇ। ਹੁਣ ਮੇਰਾ ਵੀ ਜੀ ਕਰਦਾ ਪਿੰਡ ਜਾਣ ਨੂੰ, ਕੀ ਕਰਾਂ ਮੈਂ? ਬੇਬੇ ਨੂੰ ਮੈਂ ਕਿਹਾ ਸੀਗਾ ਵੀ ਆ ਜਾ ਚੱਲ, ਬੇਬੇ ਤਾਂ ਆ ਜੂਗੀ। ਸਭ ਜਾ ਆਇਆਂਗਾ ਮੇਰੇ ਨਾਲ ਨੂੰ, ਕਿੱਦੇ ਦੀਆਂ ਗੰਗਾ ਹੋਊਗਾ। ਮੈਨੂੰ ਲੱਗਦਾ ਮੇਰੀਆਂ ਤਾਂ ਛੁੱਟੀਆਂ ਹੀ ਲੰਘ ਜਾਣਗੀਆਂ ਘਰੇ।
ਕੀ ਪਤਾ ਬੇਬੇ ਆ ਜੇ, ਜੇ ਆ ਜੇ ਤਾਂ ਚੱਲ ਮੈਂ ਵਗ ਹੀ ਜਾਊਂਗੀ ਬੇਬੇ ਨਾਲ, ਦੇਖੀ ਜਾਊਗੀ ਮਗਰੋਂ ਕੀ ਬਣੂਗੀ, ਆਪੇ ਮਾਵਾਂ ਧੀਆਂ ਲੋਟ ਕਰ ਲਾਂਗਾ ਉਹਨੂੰ। ਮੇਰੀਆਂ ਦਰਾਣੀਆਂ ਜਠਾਣੀਆਂ ਆਂਢ ਗੁਆਂਢ ਦੀਆਂ ਪੁੱਛਣਗੀਆਂ, ਕੁੜੇ ਵੀ ਤੂੰ ਪੇਕੀ ਕਿਉਂ ਨਹੀਂ ਜਾਂਦੀ? ਮੈਂ ਉਹਨਾਂ ਨੂੰ ਕੀ ਦੱਸੂਗੀ ਵੀ ਕਿਉਂ ਨਹੀਂ ਜਾਂਦੀ ਹੈਗੀ? ਐਂ ਦੱਸਾਂ ਅਗਲਿਆਂ ਨੂੰ ਵੀ ਮੇਰੀ ਭਰਜਾਈ ਬੇਲੈਕੀ ਐ, ਮੈਂ ਤਾਂ ਨਹੀਂ ਜਾਂਦੀ ਹੈਗੀ, ਵੀ ਭਾਈ ਖੜਨ ਨਹੀਂ ਦਿੰਦੀ, ਵੜਨ ਨਹੀਂ ਦਿੰਦੀ, ਜਵਾਕਾਂ ਨੂੰ ਕੌਂਸਦੀ ਹੈਗੀ। ਹੁਣ ਭਾਈ ਜਵਾਕਾਂ ਨੂੰ ਕਿਹਦੇ ਕੋਲੇ ਸਿੱਟਿਆ ਮੈਂ? ਜਵਾਕ ਵੀ ਮੇਰੇ ਨਾਲ ਹੀ ਜਾਣਗੇ, ਨਾਲ ਹੀ ਮੇਰੇ ਜਵਾਕ ਜਾਣਗੇ, ਮੈਂ ਹੁਣ ਕੱਲੀ ਕਿਵੇਂ ਵਗ ਜਾ? ਗਾਹਾਂ ਅਗਲਾ ਕਹਿਣਗਾ, ਗਾਹਾਂ ਬਗਾਨਾ ਪੁੱਤ ਵੀ ਕਹੂਗਾ ਵੀ ਤੈਨੂੰ ਨੀ ਤੇਰੀ ਭਰਜਾਈ ਵੜਨ ਦਿੰਦੀ ਹੈਗੀ ਗੀ। ਕੋਈ ਨਾ ਬੇਬੇ ਨੂੰ ਆ ਜਾਣ ਦੇ, ਅੱਜ ਇੱਕ ਪਾਸਾ ਮੈਂ ਤਾਂ ਕਰੂੰਗੀ, ਕਹੂੰਗੀ ਵੀ ਬੇਬੇ ਭਾਈ ਸਮਝਾਉਣਾ ਸਮਝਾ ਲਾ ਆਪਦੀ ਨੂੰਹ ਨੂੰ, ਵੀ ਹੁਣ ਮੈਂ ਕਿਹਦੇ ਵਗ ਜਾ।
ਨਹੀਂ ਭੈਣੇ, ਆ ਗਈ ਧੀ ਦੇ ਘਰੇ। ਬਹੁਤ ਔਖਾ ਹੈਗਾ ਜਿਹਦੀ ਨੂੰਹ ਮਾੜੀ ਹੋਵੇ, ਕੱਟਣਾ ਬਥੇਰਾ ਔਖਾ ਹੈਗਾ। ਹੁਣ ਧੀ ਨੂੰ ਮੈਂ ਸਾਰੀਆਂ ਗੱਲਾਂ ਕੀ ਦੱਸਾਂ। ਆ ਬੈਠੀ ਹੈਗੀ। ਕਿਵੇਂ ਪੁੱਤ?
ਠੀਕ ਆ ਬੇਬੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋ ਠੀਕ ਰਹਿਣੀ ਹੈ?
ਹਾਂ ਠੀਕ ਆ ਬੇਬੇ, ਆ ਜਾ ਬਹਿ ਜਾ।
ਬੈਠੀ ਬਾਏ।
ਤੇ ਬੇਬੇ ਇੰਨਾ ਚਿਰ ਲਾਤਾ, ਮੈਂ ਤਾਂ ਰੱਖੀ ਗਈ। ਮੈਂ ਕਿਹਾ ਪਹਿਲਾਂ ਤਾਂ ਤੂੰ ਕਹਿੰਦੀ ਸੀ ਬਾਈ ਆਊਗਾ, ਫਿਰ ਤੂੰ ਕਹਿੰਦੀ ਆਖੇ ਚੱਲ ਮੈਂ ਆਊਂ, ਕੱਲ ਵੀ ਨਾ ਤੂੰ ਆਈ।
ਹਾਂ।
ਫਿਰ ਮੈਂ ਤਾਂ ਅੱਜ ਦੇਖਿਆ, ਮੈਂ ਕਿਹਾ ਅੱਜ, ਮੈਂ ਕਿਹਾ ਚੱਲ ਅੱਜ ਆਊਗੀ, ਮੈਂ ਕਿਹਾ ਬੇਬੇ।
ਨਹੀਂ ਪੁੱਤ, ਮੈਂ ਤੈਨੂੰ ਕੀ ਦੱਸਾਂ, ਨਾ ਮਿਸਤਰੀ ਲਾ ਛੱਡਿਆਗਾ ਤੇ
ਅੱਛਾ, ਪਹਿਲਾਂ ਬਹਿ ਜਾ, ਚੱਲ ਇੱਥੇ ਬਹਿ ਕੇ ਗੱਲ ਕਰ ਲੈ ਬੇਬੇ, ਥੱਕ ਗਈ ਹੋਏਂਗੀ।
ਉਹ ਗੁਰਲਾਲ ਕਹਿੰਦਾ ਕਿ ਬੇਬੇ ਮੈਂ ਮਿਸਤਰੀ ਲਾ ਛੱਡਿਆਗਾ ਤੇ ਕਹਿੰਦਾ ਕੰਮ ਧੰਦੇ ਦਾ ਔਖਾ ਹੋਇਆ ਪਿਆਗਾ, ਕਹਿੰਦਾ ਚੱਲ ਭੈਣ ਕੋਲ ਤੂੰ ਹੀ ਜਾਇਆ, ਕਹਿੰਦਾ ਮਿਲਿਆ ਭੈਣ ਨੂੰ।
ਅੱਛਾ ਲੈ ਬੇਬੇ, ਐਂ ਕਿਵੇਂ ਭੈਣ ਕੋਲੇ ਜਾਇਆ? ਮੇਰਾ ਵੀ ਜੀ ਕਰਦਾ ਆਪਦੇ ਪੇਕੀ ਜਾਣ ਨੂੰ, ਮੈਂ ਵੀ ਜਾਊਂਗੀ ਤੇਰੇ ਨਾਲ।
ਨਹੀਂ ਪੁੱਤ, ਜੇ ਤੇਰੀ ਭਰਜਾਈ ਬੇਲੈਕੀ ਐ, ਤੂੰ ਹੁਣ ਉੱਥੇ ਜਾ ਕੇ ਕੀ ਕਰੇਂਗੀ? ਗਾਹ ਤੇਰੇ ਜਵਾਕਾਂ ਤੇ ਕੌਂਛਦੀ ਐ।
ਜਵਾਕਾਂ ਤੇ ਬੇਬੇ ਹੁਣ ਮੈਂ ਕਿਵੇਂ ਛੱਡਦਾ? ਮੇਰਾ ਵੀ ਜੀ ਕਰਦਾ ਭਾਈ, ਮੈਨੂੰ ਆਂਢ ਗੁਆਂਢ ਪੁੱਛਦਾ ਵੀ ਭਾਈ ਤੂੰ ਕਿਉਂ ਨਹੀਂ ਗਈ ਹੈਗੀ ਗੀ ਆਪਦੇ ਪੇਕੇ। ਸਭ ਮੇਰੀਆਂ ਦਰਾਣੀਆਂ ਜਠਾਣੀਆਂ ਕਿੱਦੇ ਦੀਆਂ ਗਈਆਂ ਬੇਬੇ।
ਤੂੰ ਐਂ ਕਹਿ ਦਿਆ ਕਰ ਪੁੱਤ, ਕਹਿੰਦੇ ਮੇਰੇ ਤਾਂ ਘਰ ਹੀ ਨਹੀਂ ਸਰਦਾ ਹੈਗਾ, ਮੇਰੇ ਤਾਂ ਘਰ ਬਿਨਾਂ ਕਹਿੰਦੇ ਬਿੰਦ ਨਹੀਂ ਸਰਦਾ, ਮੈਂ ਕਿੱਥੋਂ ਰਹਿ ਸਕਦੀ ਨਾ ਮੈਂ ਜਾ ਸਕਦੀ ਐ।
ਬੇਬੇ ਉਹਨਾਂ ਨੂੰ ਤਾਂ ਮੈਂ ਸਮਝਾ ਦੂੰ, ਤੇ ਆਪਦੇ ਮਨ ਨੂੰ ਮੈਂ ਕਿਵੇਂ ਸਮਝਾਉਂਗੀ ਵੀ ਭਾਈ ਭਰਜਾਈ ਬੇਲੈਕੀ ਆ, ਮੈਂ ਤਾਂ ਨਹੀਂ ਜਾਂਦੀ ਹੈਗੀ ਗੀ।
ਨਹੀਂ ਕੋਈ ਨਹੀਂ ਪੁੱਤ, ਤੈਨੂੰ ਮਨ ਮਾਰਨਾ ਹੀ ਪਊ ਜਦੋਂ ਮਾੜੇ ਘਰ ਦਿੱਤੀ ਆ ਜੇ ਨਾ ਫਿਰ।
ਉਹੀ ਗੱਲ ਬੇਬੇ, ਆਖੀ ਕਹਿੰਦੀ ਆ, ਫਿਰ ਤੂੰ ਵੀ ਉਹਦੇ ਮਗਰ ਹੀ ਲੱਗ ਜਾਂਦੀ ਹੈਗੀ।
ਨਹੀਂ ਪੁੱਤ, ਹੁਣ ਫਿਰ ਮੈਂ ਤਾਂ ਉਹ ਤੋਂ ਲੈ ਕੇ ਰੋਟੀ ਖਾਣੀ, ਹੋਰ ਮੈਂ ਦੱਸ ਕੀ ਕਰਾਂ?
ਅੱਛਾ ਤੂੰ ਤਾਂ ਨੋ ਬੰਨੀ ਦੀ ਹੋ ਗਈ, ਤੈਨੂੰ ਤਾਂ ਰੋਟੀਆਂ ਦੀ ਫਿਕਰ ਹੋ ਗਈ, ਮੇਰੇ ਬਾਰੇ ਵੀ ਸੋਚ।
ਨਹੀਂ ਧੀਏ, ਹੁਣ ਮੈਂ ਤੈਨੂੰ ਕੀ ਦੱਸਾਂ, ਕੀ ਕਹਾਂ, ਜਦੋਂ ਕੋਈ ਮੰਨੇ ਨਾ ਗੱਲ। ਜੇ ਹੁਣ ਮੁੰਡੇ ਆ ਕਹਿੰਦਾ ਮੁੰਡੇ ਨੂੰ ਉਹ ਚਾਰੇ ਚੱਕ ਕੇ ਪੈਂਦੀ ਆ, ਉਹ ਕਹਿੰਦਾ ਬੇਬੇ ਮੇਰੇ ਨਾਲ ਕਲੇਸ਼ ਕਰਦੀ ਆ।
ਸੋਨੂੰ ਤਾਂ ਮਾਵਾਂ ਪੁੱਤਾਂ ਨੂੰ ਦੋਨਾਂ ਨੂੰ ਡਰਾ ਕੇ ਰੱਖ ਰੱਖਿਆਗਾ ਉਹਨੇ।
ਉਹ ਤਾਂ ਉੱਤੋਂ ਦੀ ਹੋ ਰਹੀ ਹੈ, ਹੁਣ ਦੱਸ ਕੀ ਕਰੀਏ ਜਦੋਂ ਉੱਤੋਂ ਦਾ ਹੋ ਜੇ ਕੋਈ ਬੰਦਾ।
ਉਹੀ ਗੱਲ ਬੇਬੇ, ਅਗਲਾ ਵੀ ਕਹਿ ਦਿੰਦਾ ਵੀ ਤੈਨੂੰ ਇੰਨੇ ਸਾਲ ਹੋ ਗਏ ਵਿਆਹੀ ਨੂੰ, ਕੋ ਤੂੰ ਕਦੇ ਜਾ ਕੇ ਦੇਖਿਆ? ਮੈਂ ਦੋ ਦਿਨ ਜਾਂਦੀ ਹਾਂ, ਤੀਜੇ ਦਿਨ ਮੈਂ ਮੁੜ ਆਉਂਦੀ ਹਾਂ। ਇਹੋ ਜਿਹਾ ਤੁਹਾਡੇ ਘਰੋਂ ਮੈਂ ਕੀ ਚੱਕ ਲਿਆਉਣੀ ਹੈਗੀ?
ਨਹੀਂ ਪੁੱਤ, ਜੇ ਤੂੰ ਨਹੀਂ ਰਹਿੰਦੀ, ਚੱਲ ਮੈਂ ਤੇਰੇ ਨਾਨਕੀ ਲੈ ਜਾਣੀ ਦੋ ਦਿਨ, ਤੂੰ ਐ ਕਹਿ ਮੈਂ ਆਦੇ ਪੇਕੇ ਗਈ ਸੀ, ਤੂੰ ਐ ਕਹਿ ਦੀ ਮੈਂ।
ਨਾਨਕੀ ਬੇਬੇ ਗਾਹਾਂ ਦੀ ਗਾਹਾਂ ਨਾਨਕੀ ਵਗ ਜੋ, ਹੁਣ ਜਾਣਾ ਤਾਂ ਉਹੀ ਗੱਲ ਆਪਦੇ ਘਰੇ ਹੈਗਾ।
ਆਦੇ ਘਰੇ ਫਿਰ ਵੜਨ ਨਹੀਂ ਦਿੰਦੀ ਮਾੜੀ ਆਈ।
ਬਣਨ ਹੁਣ ਤੂੰ ਬੇਬੇ ਮਾੜਾ ਮੋਟਾ ਤੂੰ ਸਮਝਾਇਆ ਕਰ ਬਾਈ ਨੂੰ, ਕਹਿ ਤੂੰ ਫਿਰ ਫਿਰ ਮੈਂ ਕਿਹਦੇ ਜਾਵਾਂ ਹੁਣ?
ਲੈ ਹੁਣ ਮੈਂ ਦੱਸਦੀ ਕਿ ਕੀ ਡਾਂਗ ਮਾਰਾਂ ਉਹਦੇ।
ਤੁਸੀਂ ਤਾਂ ਕੇਰਾਂ ਉਹੀ ਗੱਲ ਮੈਨੂੰ ਘਰੋਂ ਐ ਕੱਢਤਾ।
ਨਹੀਂ ਕੋਈ ਨਹੀਂ ਪੁੱਤ, ਤੂੰ ਇਹ ਇੱਥੇ ਵੀ ਤੈਨੂੰ ਕਿਹੜਾ ਮਾੜਾ ਘਰ ਹੈ, ਇੱਥੇ ਬਥੇਰਾ ਚੰਗਾ ਘਰ ਹੈ।
ਗੱਲ ਬੇਬੇ ਮਾੜੇ ਜਾਂ ਚੰਗੇ ਘਰ ਦੀ ਨਹੀਂ ਹੁੰਦੀਗੀ। ਹੁਣ ਮੇਰਾ ਕਿਹੜਾ ਜੀ ਨਹੀਂ ਕਰਦਾ ਆਪਦੇ ਪੇਕੇ ਘਰੇ ਜਾਣ ਨੂੰ? ਸਾਵਾ ਗਲੀਆਂ ਕਿੱਦੇ ਦੀਆਂ ਗੰਗਾਂ ਅੱਠ ਅੱਠ ਦਸ ਦਸ ਦਿਨ ਲਾ ਕੇ ਆਉਣੀਆਂ, ਮੈਨੂੰ ਤੁਸੀਂ ਦੋ ਦਿਨ ਵੀ ਨਹੀਂ ਝੱਲਦੇ ਹੈਗੇਗੇ।
ਨਹੀਂ ਤੇ ਮੇਰਾ ਬਥੇਰਾ ਢਿੱਡ ਮੱਚਦਾ ਜੇ ਲੋਕਾਂ ਦੀਆਂ ਕੁੜੀਆਂ ਆਈਆਂ ਫਿਰਦੀਆਂ, ਮੈਨੂੰ ਐ ਵੀ ਮੇਰੀ ਧੀ ਵੀ ਆਈ ਹੋਵੇ, ਮੈਂ ਵੀ ਆਪਦੇ ਚਾਅ ਪੂਰੇ ਕਰਾਂ, ਮੇਰੀ ਧੀ ਆਵੇ, ਮੈਂ ਰੋਟੀ ਖਵਾਵਾਂ ਮੇਰੀ ਧੀ ਨੂੰ, ਮੇਰੇ ਦੋਤੇ ਦੋਤੀਆਂ ਨੂੰ।
ਬੇਬੇ ਆਖੇਂਗੀ ਕਹਿੰਦੀ ਮੇਰਾ ਤਾਂ ਬਲਾਈ ਜੀ ਕਰਦਾ ਜਾਣ ਨੂੰ, ਤੇ ਮੈਂ ਤਾਂ ਤੇਰੇ ਨਾਲ ਚੱਲੂ, ਤੇ ਮੈਂ ਤਾਂ ਸੂਟ ਸੱਟ ਸਮਾ ਰੱਖੇ ਆ ਤੇ ਮੈਂ ਤਾਂ ਚੱਲੂਗੀ। ਭਾਈ ਇਹ ਬਾਹਲਾ ਕਿਆ ਕਰਦੇ ਆ, ਮੈਂ ਜਵਾਕਾਂ ਨੂੰ ਸਮਝਾ ਦੂੰਗੀ ਭਾਈ ਹਰਪ੍ਰੀਤ ਦੇ ਕਮਰੇ 'ਚ ਨਾ ਵੜਿਓ, ਨਾ ਖਿੰਡਣ ਖੜਿਆਉਣ ਪਾਉਣਗੇ ਉਹ ਉੱਥੇ।
ਪੁੱਤ ਮੈਂ ਤੈਨੂੰ ਤੇਰੀ ਮਾਸੀ ਕੋਲ ਤੇ ਤੇਰੇ ਨਾਨਕੀ ਲੈ ਜੂ, ਦੋ ਦੋ ਦਿਨ ਆਪਾਂ ਚਾਰ ਦਿਨ ਲਾ ਆਵਾਂਗੇ।
ਬੇਬੇ ਮੈਨੂੰ ਕਿਹੜਾ ਮੇਰੇ ਨਾਨਕੀ ਨੀ ਦੀਂਦੇ ਜਾਂ ਮੇਰੀ ਮਾਸੀ ਦਾ ਘਰ ਨੀ ਦੀਂਦਾ ਹੈਗਾ। ਉਹੀ ਗੱਲ ਜਾਣਾ ਤਾਂ ਮੈਂ ਦੋ ਦਿਨ ਤੇਰੇ ਕੋਲੇ ਆ, ਨਾਲੇ ਉਹੀ ਗੱਲ ਤੇਰਾ ਲੀੜਾ ਕੱਪੜਾ ਧਵਾ ਦੂੰਗੀ ਮੋਟਾ, ਉਹ ਕਿਹੜੇ ਤੇਰੇ ਧੋ ਧੋ ਦਿੰਦੀ ਹੈਗੀ ਕੰਬਲ।
ਚੱਲ ਤੇਰੀ ਕੋਈ ਨੀ ਪੁੱਤ, ਬਾਗ ਜੀ ਤੂੰ ਆ ਚਾਰ ਮੰਗਾਇਆ ਸੀ, ਚਾਰ ਦਾ ਡੱਬਾ ਤੈਨੂੰ ਮੈਂ ਲਿਆ ਤਾ।
ਅੱਛਾ ਬੇਬੇ।
ਹਾਂ, ਪੰਜ ਕਿੱਲੋ ਦਾ ਡੱਬਾ ਹੈਗਾ ਚਾਰ ਵਾਲਾ ਲੈ ਰੱਖਿਆ ਉੱਥੇ, ਮੈਂ ਆਉਂਦੀ ਹੋਈ ਉੱਥੋਂ ਲਿਆਈ ਮੰਡੀ ਤੋਂ, ਉੱਥੇ ਰੱਖਿਆ ਦਾ ਸਾਹਮਿਆ।
ਹਾਂ ਬੇਬੇ ਲੈ ਫੜਾ ਦੇ
ਚੱਲ ਕੋਈ ਨੀ ਬਾਗ ਜੀ, ਜਦ ਚਾਹ ਪਾਣੀ ਕਰ।
ਚਾਹ ਪਾਣੀ ਹੁਣ ਮੈਂ ਤੈਨੂੰ ਫੜਾ ਦਿੰਨੀ ਆ ਬੇਬੇ, ਆਹ ਕੀ ਲਈ ਫਿਰਦੀ ਆ।
ਆਹੋ ਲਿਆ ਚਾਹ ਪਾਣੀ ਕਰਕੇ ਲਿਆ ਤੂੰ।
ਤੇ ਚਾਹ ਪਾਣੀ ਕਰਕੇ ਤੇ ਬੇਬੇ ਆਪਾਂ ਚਾਹ ਪੀ ਕੇ ਵਗ ਚੱਲਾਂਗਾ, ਕੁਛ ਨੀ ਹੁੰਦਾ।
ਛੱਡ ਪਰੇ ਨੇ ਬੇਲੈਕੀ ਦੀਆਂ ਗੱਲਾਂ।
ਨਾਲੇ ਬਾਈ ਨਾਲ ਉਹੀ ਗੱਲ ਕੰਮ ਕਾਰ ਕਰਵਾ ਦਿਆ ਕਰਾਂਗਾ, ਇੱਟ ਵੱਟਾ ਚੱਕ ਦਿਆ ਕਰਾਂਗੇ, ਕੋਈ ਨਾ, ਨਾਲੇ ਚਾਹ ਪਾਣੀ ਕਰ ਦਿਆ ਕਰਾਂਗਾ।
ਨੀ ਪੁੱਤ, ਨੀ ਕੀ ਬੇਲੈਕੀ ਕੇ ਕੋਲੇ ਲੈਣ ਜਾਣਾ ਤੈਂ? ਇਹ ਤਾਂ ਨਾ ਨਿਆਣੀ ਐ, ਇਹ ਤਾਂ ਭੋਰਾ ਸੂਹ ਨਹੀਂ ਹੈਗੀ। ਪੇਕੀ ਜਾਣਾ ਮੈਂ ਪੇਕੀ ਜਾਣਾ। ਉਹ ਗੱਲ ਆ ਕਹਿੰਦੇ ਹੁੰਦੇ ਆ ਕਿ ਮੈਂ ਆਵਦੇ ਨਾਨਕੇ ਨੂੰ ਜਾਣਾ, ਆਵਦੇ ਨਾਨਕੇ ਜਾਣਾ। ਕਹਿੰਦੇ ਹੁੰਦੇ ਆ ਕਿ ਪੇਕੇ ਤਾਂ ਮੇਰੇ ਹੀ ਐ। ਹੁਣ ਪੁੱਤਰ ਨੂੰ ਤਾਂ ਮੇਰੇ ਕੋਈ ਐ, ਮੈਨੂੰ ਪਤਾ ਵੀ ਬੇਲੈਕੀ ਐ, ਤੈਨੂੰ ਦੇਖ ਕੇ ਨਹੀਂ ਜਰਦੀ, ਫੇਰ ਮੇਰਾ ਢਿੱਡ ਮੱਚੂਗਾ ਵੀ ਮੇਰੀ ਧੀ ਨਾਲ ਲੜਦੀ ਆ। ਹੁਣ ਤਾਂ ਕਾ ਇੱਕੋ ਹੀ ਹਿੰਡ ਫੜ ਰੱਖੀ, ਮੈਂ ਨਾਲ ਜਾਣਾ, ਮੈਂ ਨਾਲ ਜਾਣਾ। ਪੁੱਤ ਖਾਣੇ ਦਾ ਮੋਹ ਤਾਂ ਆਉਂਦਾ ਹੀ ਐ ਜਦੋਂ ਬੰਦਾ ਵੀਹ ਪੱਚੀ ਸਾਲ ਦਾ ਹੋ ਕੇ ਆਉਂਦਾ ਪੇਕਿਆਂ ਤੋਂ। ਇਹ ਮਾੜੀਆਂ ਆ ਜਾਂਦੀਆਂ ਜਦੋਂ ਘਰ ਦੇ ਵਿੱਚ ਵੀ ਤੁਸੀਂ ਕਿਹੜਾ ਜਾਂਦੀਆਂ ਨਹੀਂ ਹੈਂ। ਹੁਣ ਬੇਲੈਕੀਆਂ ਘਰਾਂ ਚ ਆ, ਆ ਰਹੀਆਂ ਨੇ, ਵਿੱਚ ਤਾਂ ਭਾਈ ਬਥੇਰੀਆਂ ਲਾਇਕ ਵਾਲੀਆਂ ਆਉਂਦੀਆਂ, ਨਣਦਾਂ ਨੂੰ ਸਮਝਦੀਆਂ ਵੀ ਮੇਰੀ ਨਣਦ ਹੈ, ਸਾਡੀ ਰਿਸ਼ਤੇਦਾਰੀ ਸਕੀਰੀ ਹੈ, ਸਾਡਾ ਰਿਸ਼ਤੇਦਾਰ ਹੈ। ਵਿੱਚ ਤਾਂ ਇਹੋ ਜਿਹੀਆਂ ਆ ਜਾਂਦੀਆਂ। ਬਸ ਕਾਹਨੂੰ ਮੇਰੇ ਮੂੰਹੋਂ ਗਾਲਾਂ ਕਹਾਉਣਾ ਰੱਬਾ।
ਚਾਹ ਚੂ ਬਣਾ ਲਈ ਹੋਵੇ ਤਾਂ ਵੀ ਚੰਗਾ ਹੈ। ਇਹ ਤਾਂ ਰੋਟੀਆਂ ਕਿਹੜੀਆਂ ਪਕਾਉਂਦੀਆਂ ਨੇ, ਚਾਹ ਵੀ ਬਣਾਉਣ ਤੋਂ ਗਈਆਂ। ਹਰਪ੍ਰੀਤ ਲੈ ਪਈ ਐ ਆਰਾਮ ਨਾਲ, ਕੋਈ ਇਹਨੂੰ ਐ ਨਹੀਂ ਹੈਗਾ ਵੀ ਮਿਸਤਰੀ ਲਈ ਕੋਈ ਕੰਮ ਕਰਨਾ ਹੈ ਕੋਈ। ਹਰਪ੍ਰੀਤ, ਕੀ ਗੱਲ ਪਏਗੀ ਤੂੰ?
ਮੈਨੂੰ ਤਾਂ ਬੁਖਾਰ ਹੋਇਆ ਪਿਆਗਾ।
ਦੇਖਾਂ।
ਆ ਦੇਖ ਲਾ।
ਕਿਹੜਾ ਬੁਖਾਰ ਹੈ ਤੈਨੂੰ? ਮਾੜੀ ਜੀ ਗੱਲ ਤੋਂ ਐਵੇਂ ਕਰ ਲੈਣੀ ਆ, ਮਾੜਾ ਮੋਟਾ ਸਿਰ ਦੁਖਦਾ ਹੋਊਗਾ ਕੋਈ।
ਓ ਉੱਠਿਆ ਨਹੀਂ ਜਾਂਦਾ ਮੈਂ ਇੱਥੇ ਤੇ ਜਮੀ, ਮੈਂ ਤਾਂ ਕਿਹੜੇ ਵੇਲੇ ਹੋ ਗਏ ਪਈ ਨੂੰ, ਤੂੰ ਬਾਹਰ ਨੂੰ ਵਗ ਗਿਆ, ਮੈਂ ਤਾਂ ਉਹਦੀ ਪੈ ਗਈ।
ਨਾ ਦਿਹਾੜੀਆਂ ਦੀ ਚਾਹ ਬਣਾਤੀ ਸੀਗੀ?
ਮੈਂ ਤਾਂ ਆਈ ਨਹੀਂ, ਉਹ ਤਾਂ ਮੁੜ ਕੇ ਨਹੀਂ ਆਏ, ਮੈਂ ਘਰੇ ਕੁਰੀ ਵਾਗੇ, ਮੈਂ ਤਾਂ ਦੇਖੇ ਨਹੀਂ, ਮੈਨੂੰ ਨਹੀਂ ਪਤਾ, ਮੈਂ ਤਾਂ ਪੈ ਗਈ ਸੀ, ਮੈਨੂੰ ਨਹੀਂ ਪਤਾ ਇੱਥੋਂ ਮੁੜ ਮੜ ਗਿਆ ਕੇ ਕਿ ਆਈ ਨਹੀਂ।
ਮੁੜ ਤੇਰੇ ਵਾਲੀ ਗੱਲ ਹੈ, ਕਿਤੇ ਮੁੜੀ ਨਾ ਗਏ ਹੁਣ ਉਹ।
ਹਾਂ
ਨਾਲੇ ਨਾ ਮੇਰੀ ਗੱਲ ਸੁਣ ਲੈ, ਆਪਣੇ ਗਵਾਂਢੀਆਂ ਦੇ ਨਾਲੇ ਕੋਠੀ ਦਾ ਕੰਮ ਚੱਲੀ ਜਾਂਦਾ, ਕਾਇ ਕਰਾਂ ਦੇ ਹੋਰ ਕੋਠੀ ਦਾ ਕੰਮ ਚੱਲਦਾ।
ਮੈਨੂੰ ਤਾਂ ਲੱਗਦਾ,
ਜੇ ਦਿਹਾੜੀਆਂ ਨੂੰ ਚਾਹ ਪਾਣੀ ਨਾ ਦਿੱਤਾ ਨਾ, ਇਹ ਆਪਣੇ ਕੰਮ ਤੇ ਕਿਸੇ ਨੇ ਨਹੀਂ ਆਉਣਾ, ਸਾਰੇ ਕੋਠੀ ਤੇ ਲੱਗ ਜਾਣਗੇ ਉਹਨਾਂ ਦੇ ਜਾ ਕੇ।
ਮੈਨੂੰ ਤਾਂ ਲੱਗ ਕੋਠੀ ਵਾਲਿਆਂ ਦੇ ਨਾ ਵਾਗੇ ਹੁਣ ਉਹ ਫਿਰ ਫਿਰ ਕਿਧਰੇ ਮਰਜੀ ਵਾਗੇ।
ਉਹ ਤਾਂ ਹੁਣ ਜਾਣਗੀ ਫਿਰ। ਤੂੰ ਮੇਰੀ ਗੱਲ ਸੁਣ ਲੈ, ਜੇ ਤੈਨੂੰ ਕੋਈ ਬੁਖਾਰ ਸੀਗਾ ਜਾਂ ਸਿਰ ਦੁਖਦਾ ਸੀਗਾ, ਤੂੰ ਬੇਬੇ ਨੂੰ ਕਹਿੰਦੀ ਬੇਬੇ ਘੁੱਟ ਚਾਹ ਬਣਾਉਣ ਦੀ, ਕੀ ਗੱਲ ਸੀਗੀ?
ਕਿੱਥੇ ਹੈ ਤੇਰੀ ਮਾਂ? ਤੇਰੀ ਮਾਂ ਤਾਂ ਜਦੋਂ ਤੂੰ ਬਾਹਰ ਨੂੰ ਟੱਪ ਗਿਆ, ਤੇਰੀ ਮਾਂ ਤਾਂ ਉਹਦੀ ਟੱਪ ਗਈ ਝੋਲਾ ਲੈ ਕੇ, ਜਮਾ ਹੀ ਨਹੀਂ।
ਬੇਬੇ ਝੋਲਾ ਲੈ ਕੇ ਟੱਪ ਗਈ? ਬੇਬੇ ਕਿੱਧਰ ਭੱਗ ਗਈ? ਦਵਾਈ ਲੈਣ ਗਈ ਬੇਬੇ?
ਉਹਦਾ ਰੱਜੀ ਕੋਲੇ ਵਗ ਗਈ।
ਰੱਜੀ ਕੋਲੇ ਭੱਗ ਗਈ?
ਆਹੋ, ਮੇਰਾ ਸਿਰ ਦੁਖੀ ਜਾਂਦਾ, ਮੈਨੂੰ ਬਾਹਲਾ ਨਾ ਬੁਲਾ।
ਉਹ ਰੱਜੀ ਕੋਲੇ ਜਾਣਾ ਹੀ ਸੀਗਾ ਉਹਨੇ ਤਾਂ ਭਾਈ ਫਿਰ, ਜੇ ਤੂੰ ਤਾਂ ਮੈਨੂੰ ਨਹੀਂ ਜਾਣ ਦਿੱਤਾ, ਫਿਰ ਮੇਰੀ ਮਾਂ ਨੇ ਤਾਂ ਜਾਣੀ ਸੀ ਵਿਚਾਰੀ ਨੇ, ਉਹਦੀ ਤਾਂ ਧੀ ਹੈ, ਉਹਦਾ ਸਰਿਆ ਨਹੀਂ ਹੈਗਾ।
ਹਾਂ ਤੂੰ ਐਂ ਕਰ, ਤੂੰ ਬੇਬੇ ਨੂੰ ਫੋਨ ਲਾ ਦੇ, ਬੇਬੇ ਨੂੰ ਕਹਦੇ ਕਿ ਤੂੰ ਆ ਜਾ, ਹਰਪ੍ਰੀਤ ਨੂੰ ਤਾਪ ਚੜਿਆ ਪਿਆ।
ਬੇਬੇ ਨੂੰ ਫੋਨ ਲਾ ਦਿਆਂ ਹੁਣ ਮੈਂ? ਬੇਬੇ ਨੂੰ ਫੋਨ ਲਾਉਂਦਾ ਮੈਂ ਸੋਹਣਾ ਲੱਗਦਾ ਹੁਣ?
ਹਾਂ ਸੋਹਣਾ ਲੱਗਣ ਨੂੰ ਕੀ ਹੁੰਦਾ ਮਾਂ ਐ।
ਉਹਨੂੰ ਰਹਿਣ ਦੇ ਦੋ ਮਿੰਟ, ਦੋ ਦਿਨ ਤਾਂ ਲਾਇਆ ਉਹਨੇ ਵਿਚਾਰੀ ਨੂੰ।
ਫਿਰ ਐਂ ਕਰ, ਬੇਬੇ ਨੂੰ ਰਹਿਣ ਦੇ, ਤੂੰ ਨਹੀਂ ਤਾਂ ਚਾਹ ਬਣਾ ਲੈ, ਨਾ ਸਬਜ਼ੀ ਸੂਜੀ ਬਣਾ ਲੈ, ਕੰਮ ਕਰ ਲੈ ਫਿਰ ਘਰ ਦੇ ਵਿੱਚ ਤਾਂ ਹੁੰਦੇ ਨੀ।
ਅੱਛਾ, ਸਾਰੇ ਕੰਮ ਹੁਣ ਮੈਂ ਕਰ ਲਾਂ?
ਮੈਂ ਮੇਰੇ ਤਾਂ ਹੱਥ ਖੜੇ, ਮੈਨੂੰ ਤਾਂ ਤਾਪ ਚੜਿਆ, ਮੈਂ ਮੇਰੇ ਤਾਂ ਹੱਡ ਪੈਰ ਦੁਖੀ ਜਾਂਦੇ ਆ।
ਉਹ ਮੈਂ ਖੇਤੀ ਦੇ ਕੰਮ ਕਰਾਂ ਕਿ ਮੈਂ ਮਿਸਤਰੀ ਦੇ ਨਾਲ ਕੰਮ ਕਰਾਵਾਂ ਕਿ ਮੈਂ ਤੇਰੇ ਘਰ ਦੇ ਕੰਮ ਕਰਾਂ, ਕੀ ਕੀ ਕਰਾਂ ਮੈਂ?
ਉਹ ਫਿਰ ਮੈਂ ਕਿਹੜਾ ਮੈਂ ਕਿਹੜਾ ਬੇਬੇ ਨੂੰ ਛੱਡ ਕੇ ਆਈ ਆਂ ਰੱਜੀ ਕੋਲੇ? ਤੂੰ ਫੋਨ ਲਾ ਦੇ, ਬੇਬੇ ਆ ਜਾਊਗੀ। ਬੇਬੇ ਦਾ ਗੁੱਸਾ ਕੇਰਨ ਕਰਦੀ ਹੁੰਦੀ ਹੈਗੀ, ਮਿਲਿਆ ਹੀ ਉਹਨੂੰ ਮਿਲਾਪ ਹੋ ਗਿਆ ਮਾਮਾ ਧੀਆਂ ਦਾ, ਉਹਨੂੰ ਸੱਦ ਲਾ। ਤੂੰ ਐਂ ਕਰ, ਰੱਜੀ ਨੂੰ ਵੀ ਕਹਿ ਦੇ ਆ ਜਾ,
ਚੱਲ ਫਿਰ ਮੈਂ ਕਹਿਦਾ ਫਿਰ ਫੇਰ ਤਾਂ ਮੇਰੀ ਗੱਲ ਸੁਣ ਲੈ, ਫਿਰ ਮੈਂ ਹੀ ਲਿਆਉਂਦਾ।
ਕਹਿ ਦੇ।
ਫਿਰ ਕਾਹਨੂੰ ਬੇਬੇ ਦੀ ਭਕਾਈ ਕਰਨੀ ਆ ਬੱਸਾਂ ਤੇ, ਵਿਚਾਰੀ ਮਸਾਂ ਡਿੱਗਦੀ ਪੈਂਦੀ ਗਈ, ਉਹ ਡਿੱਗਦੀ ਪੈਂਦੀ ਆਊਗੀ।
ਉਹ ਫਿਰ ਹੁਣ ਜਦੋਂ ਬੇਬੇ
ਨਾਲੇ ਸਾਮੀ ਗੱਲ ਤੇ ਫਿਰ ਤੂੰ ਆ ਜਾਨੀ ਐ।
ਜਦੋਂ
ਹੈ
ਉਹ ਫਿਰ ਮੈਂ ਤਾਂ ਹੁਣ ਬਿਮਾਰ ਹੋ ਗਈ, ਮੈਂ ਤਾਂ ਤਾਂ ਕਹਿੰਦੀ ਆ, ਨਹੀਂ ਮੈਂ ਕਦ ਕਹਿੰਦੀ ਸੀ।
ਬਿਮਾਰ ਹੋ ਗਈ? ਤੈਨੂੰ ਪਹਿਲਾਂ ਨਹੀਂ ਪਤਾ ਸੀਗਾ ਵੀ ਇੰਨਾ ਕੰਮ ਤੇ ਇੱਥੋਂ ਨਹੀਂ ਹੁੰਦਾ, ਤੂੰ ਬਿਮਾਰ ਹੋ ਜੀ? ਮੈਂ ਤੈਨੂੰ ਪਹਿਲਾਂ ਸਾਰੀਆਂ ਗੱਲਾਂ ਦੱਸੀਆਂ ਸੀਗੀਆਂ। ਹਾਂ,
ਪਤਾ ਨਹੀਂ ਮੈਨੂੰ ਤਾਂ ਤੋਰੇ ਫੇਰੇ ਜੇ ਨਹੀਂ ਹੋਗਾ ਮਾੜਾ ਜਿਹਾ, ਮੈਂ ਤਾਂ ਤਾਏ ਕੇ ਘਰੇ ਵਗ ਗਈ, ਉੱਥੋਂ ਆਉਂਦੀ ਆਉਂਦੀ ਨੂੰ ਬੁਖਾਰ ਹੋ ਗਿਆ।
ਉਹ ਚੱਲ ਕੋਈ ਨਹੀਂ, ਮੈਂ ਤੈਨੂੰ ਗੋਲੀਆਂ ਗਾਲੀਆਂ ਲਿਆ ਕੇ ਦਿੰਨਾ ਡਾਕਟਰ ਦੇ। ਤੇ ਆ ਤਾਂ ਤੂੰ ਆ ਤੂੰ ਬਾਲੀ ਵਧੀਆ ਗੱਲ ਕਰੀ ਜਿਹੜੀ ਤੂੰ ਭੈਣ ਨੂੰ ਮਹਾਂ ਕਹਿਦੀ।
ਗੋਲੀਆਂ ਤਾਂ ਮੈਂ ਗੋਲੀਆਂ ਤਾਂ ਗੋਲੀਆਂ ਤਾਂ ਪਈਆਂ ਮੇਰੇ ਕੋਲੇ, ਮੈਂ ਲੈ ਲੂੰ। ਤੂੰ ਐਂ ਕਰ, ਫੋਨ ਲਾ ਦੇ, ਐਂ ਕਹਿ ਦੇ ਵੀ ਰੱਜੀ ਨੂੰ ਵੀ ਨਾਲ ਹੀ ਲਿਆ। ਮੈਨੂੰ ਪਤਾ ਜੇ ਉਹਨੂੰ ਨਾ ਕਿਹਾ ਰੱਜੀ ਨੂੰ, ਫਿਰ ਬੇਬੇ ਨੇ ਵੀ ਨਹੀਂ ਆਉਣਾ।
ਲੈ ਸ਼ੁਕਰ ਹੈ ਰੱਬ ਦਾ, ਤੂੰ ਐਂ ਤਾਂ ਕਹਤਾ ਵੀ ਭੈਣ ਆ ਜੇ, ਸ਼ੁਕਰ ਹੈ ਸ਼ੁਕਰ ਹੈ, ਚੱਲ ਕੋਈ ਨਹੀਂ।
ਆਹੋ ਲਿਆ ਕੇ ਚੱਲ ਭਾਈ, ਕੋਈ ਨਹੀਂ, ਲਿਆ ਜਵਾਕਾਂ ਨੂੰ, ਮੈਂ ਆਪਾਂ ਮਿਸਤਰੀਆਂ ਨੂੰ ਇਹਨਾਂ ਨੂੰ ਦਿਹਾੜੀਆਂ ਨੂੰ ਦੋ ਦਿਨ ਜਵਾਬ ਦੇ ਦਿਆਂਗੇ, ਆ ਕੁੜੀ ਲਾਜੂ ਦੋ ਦਿਨ।
ਹਾਂ ਧੰਨਵਾਦ ਤੇਰਾ। ਮੈਂ ਕਹਿਣਾ ਹੁਣੀ ਬੇਬੇ ਨੂੰ ਲਾਉਣਾ ਫੋਨ, ਮੁੜਿਆ ਆਊ ਵਿਚਾਰੀ, ਨਹੀਂ ਭੈਣ ਨੂੰ ਨਾਲ ਲਿਆਊ।
ਆਹੋ ਜਾ ਕਹਿ ਦੇ, ਕਹਿ ਦੇ, ਕਹਿ ਦੇ। ਓਹੋ ਮੈਥੋਂ ਕਿੱਥੇ ਕੰਮ ਬਣਦਾ ਹੈਗਾ। ਬੇਬੇ ਤਾਂ ਉਹੀ ਗੱਲ ਸਾਰਾ ਦਿਨ ਤੁਰੀ ਫਿਰਦੀ ਸੀਗੀ, ਮੈਂ ਤਾਂ ਉਹੀ ਗੱਲ ਮਸਾਂ ਮੈਸਾਂ ਕਰਨੀ, ਨੀਰਾ ਨੂਰਾ ਪਾ ਕੇ ਆਈ ਉਹਨਾਂ ਨੂੰ, ਮੈਨੂੰ ਤਾਂ ਨੀਰਾ ਪਾਉਂਦੀ ਪਾਉਂਦੀ ਨੂੰ ਤਾਪ ਚੜ ਗਿਆ। ਬੇਬੇ ਤਾਂ ਭਈ ਕਰੜੀ ਆ ਹੱਡ ਦੀ, ਬੇਬੇ ਤਾਂ ਸਾਰਾ ਦਿਨ ਤੁਰੀ ਫਿਰਦੀ ਆ, ਮੈਥੋਂ ਇੰਨਾ ਕਿੱਥੇ ਹੁੰਦਾ, ਵਿੱਚੇ ਮਿਸਤਰੀਆਂ ਦਾ ਹੋ ਗਿਆ। ਉਹੀ ਗੱਲ ਦਿਹਾੜੀਏ ਵੀ ਉੱਡ ਅੱਡ ਗਏ। ਮੈਂ ਹੁਣ ਇਹਨੂੰ ਕੀ ਦੱਸਾਂ, ਦਿਹਾੜੀਆਂ ਨੂੰ ਤਾਂ ਮੈਂ ਹੀ ਮੋੜਤਾ, ਮੈਂ ਕਹਤਾ ਵੀ ਭਾਈ ਮੈਥੋਂ ਤਾਂ ਚਾਹ ਬਣਦੀ ਨੀ, ਕੱਲ ਨੂੰ ਆ ਜਿਓ, ਅੱਜ ਆਓ ਨਾ, ਜੇ ਪਤਾ ਲੱਗਾ ਫੇਰ ਕਲੇਸ਼ ਕਰੂਗਾ। ਦੇਖੀ ਜੂ, ਮੈਂ ਕਹਿ ਦੂੰਗੀ ਵੀ ਮੈਨੂੰ ਤਾਂ ਪਤਾ ਨਹੀਂ ਲੱਗਾ, ਮੈਂ ਤਾਂ ਕਿਤੇ ਬੁਖਾਰ ਚ ਕਹਿਤਾ ਹੋਊ।
ਮੈਨੂੰ ਤਾਂ ਤਾਪ ਚੜਿਆ ਪਿਆ ਸੀ।
ਬੇਬੇ, ਰੋਟੀ ਤਾਂ ਤੂੰ ਖਾ ਲਈ, ਅੱਜ ਜਾਏਂਗੀ ਕਿ ਰਹੇਂਗੀ?
ਹਾਂ। ਹਾਂ, ਮੈਂ ਰਹੂੰਗੀ ਪੁੱਤ ਤੇਰੇ ਕੋਲ ਇੱਥੇ ਹੀ ਦੋ ਦਿਨ।
ਬੇਬੇ, ਕਿਤੇ ਹਰਪ੍ਰੀਤ ਫਿਰ ਆਏ ਨਾ ਨਾ ਕਹਿ ਦੇ ਵੀ ਬੇਬੇ ਜਾਣ ਕੇ ਵਗ ਗਈ।
ਆਖੀ ਜਾਣ ਦੇ, ਮੈਂ ਨਹੀਂ ਜਾਂਦੀ ਗੀ, ਕੋਈ ਨਹੀਂ, ਐ ਨਹੀਂ ਮੈਂ ਡਰਦੀ।
ਚੱਲ ਕੋਈ ਨਾ ਨੀ ਬੇਬੇ, ਇਹਨਾਂ ਵਾਲੀ ਤਾਂ ਕਾਹਨੂੰ ਕਰਨੀ ਆ, ਆਪਾਂ ਤਾਂ ਆਪਦੇ ਬਾਈ, ਮੇਰੇ ਬਾਈ ਦੇ ਮੂੰਹ ਨੂੰ ਹਨਾ ਵੀ ਚੱਲ ਵਿਚਾਰਾ ਔਖਾ ਹੋਊ, ਇਹਦਾ ਐ ਨੀ ਪਤਾ ਚਾਹ ਪਾਣੀ ਆਪ ਹੀ ਬਣਾਉਂਦਾ ਹੋਵੇ ਹਨਾ।
ਬਣਾਈ ਜਾਣ ਦੇ, ਬਾਈ ਨੂੰ ਵੀ ਪਤਾ ਲੱਗ ਜਾਣ।
ਆ ਮੇਰੇ ਬਾਈ ਦਾ ਫੋਨ ਆ ਗਿਆ, ਆ ਚੱਕੀ।
ਤੂੰ ਹੀ ਚੱਕ ਲੈ, ਕੀ ਕਹਿੰਦਾ ਮੈਨੂੰ ਨਹੀਂ ਪਤਾ, ਮੈਂ ਗੱਲ ਕਰਾ ਦੇ ਮੇਰੇ ਨਾਲ।
ਹੈਲੋ,
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੈ ਭੈਣੇ ਸਾਰਾ ਪਰਿਵਾਰ ਆਪਣਾ?
ਹਾਂ ਬਾਈ ਠੀਕ ਆ। ਤੇ ਲੈ ਬੇਬੇ ਨਾਲ ਗੱਲ ਕਰ ਲੈ ਪਹਿਲਾਂ, ਬੇਬੇ ਤਾਂ ਗੱਲ
ਲੈ ਮੇਰੀ ਗੱਲ ਕਰਾ,
ਹਾਂ
ਵੀ ਨਹੀਂ ਕਰਨ ਦਿੰਦੀ ਨੀ।
ਫੇਰ ਕਰ ਲਈ ਕੋਈ ਤੂੰ।
ਭੈਣੇ ਮੇਰੀ
ਹਾਂ, ਕਿਵੇਂ ਆ ਲਾ ਲਾ
ਬੇਬੇ ਠੀਕ ਹੈ, ਤੂੰ ਮਾੜਾ ਜਿਹਾ ਮੈਨੂੰ ਦੱਸ ਕੇ ਵੀ ਨਹੀਂ ਗਈ।
ਦੱਸ ਕੇ ਹੁਣ ਹਰਪ੍ਰੀਤ ਨੂੰ ਦੱਸਤਾ, ਹੋਰ ਮੈਂ ਹੁਣ ਸਾਰੇ ਬੰਦੇ ਢੋਲ ਤਾਂ ਨਹੀਂ ਪਾ ਕੇ ਜਾਣਾ।
ਉਹ ਤਾਂ ਠੀਕ ਹੈ, ਉਹ ਮੈਂ ਤਾਂ ਤੈਨੂੰ ਐਂ ਕਹਿੰਦਾ ਸੀਗਾ, ਮੈਂ ਤੂੰ ਐਂ ਕਰਨਾ, ਉਹ ਹਰਪ੍ਰੀਤ ਨੂੰ ਤਾਂ ਬੁਖਾਰ ਵਾਂਗੂ ਹੋਇਆ ਪਿਆ, ਤੂੰ ਛੇਤੀ ਮੁੜ ਕੇ ਆਈ।
ਹਾਂ, ਕਿਉਂ?
ਆਹੋ, ਨਾਲੇ ਹੁਣ ਤੂੰ ਐਂ ਕਰੀ, ਕੱਲੀ ਨਾ ਮੁੜ ਕੇ ਆਈ, ਭੈਣ ਨੂੰ ਵੀ ਨਾਲ ਹੀ ਲਿਆਈ। ਹਰਪ੍ਰੀਤ ਨੇ ਕਹਿਤਾ, ਕਹਿੰਦੀ ਹੁਣ ਰੱਜੀ ਨੂੰ ਨਾਲ ਹੀ ਲਿਆਊਗੀ, ਕੰਮ ਧੰਦਾ ਵਾਲਿਆ ਕੋ ਹੋਣਾ ਨਹੀਂਗਾ, ਬੁਖਾਰ ਉਹ ਤਾਂ ਬਿਮਾਰ ਬਾਹਲੀ ਨਾ ਹੋ ਜੇ ਕਿਤੇ।
ਨਾ ਅਸੀਂ ਨਹੀਂ ਆਉਂਦੀਆਂ ਹੁਣ ਦੋਨੇ ਮਾਵਾਂ ਧੀਆਂ, ਉਹਦੇ ਜਵਾਕ ਤਾਂ ਦੀ ਭੂਆ ਕੋਲੇ ਬਾਗੇ ਰਹੇ ਹੈ, ਹੁਣ ਕੱਲੀ ਰਹੇ ਹਰਪ੍ਰੀਤ।
ਬੇਬੇ ਮੇਰੀ ਗੱਲ ਸੁਣ ਲੈ, ਤੂੰ ਤਾਂ ਸਿਆਣੀ ਹੈਗੀ, ਹੁਣ ਆਪਾਂ ਘਰੇ ਮਿਸਤਰੀ ਲਾਉਣਾ, ਆਪਾਂ ਨੂੰ ਸਰਨਾ ਨਹੀਂ ਹੈਗਾ, ਤੂੰ ਕਿਉਂ ਐਂ ਗੱਲਾਂ ਕਰੀ ਜਾਂਦੀ? ਉਹਨੇ ਹਾਂ ਤਾਂ ਕਹਿਤਾ, ਇੰਨਾ ਸ਼ੁਕਰ ਮਨਾ ਤੂੰ ਰੱਬ ਦਾ।
ਆ ਰੱਬ ਦਾ ਸ਼ੁਕਰ ਮਨਾਉਣ ਨੂੰ ਕਿਹੜਾ ਹੋਗਾ, ਹਾਂ ਵੀ ਤਹਿਸੀਲਦਾਰ ਨਹੀਂ ਲੱਗੀ ਐ, ਸਿਰ ਚੜਾ ਰੱਖੀ ਐ ਤੈਂ।
ਬੇਬੇ ਬੇਬੇ ਸੀਲ ਲੜਨੀ ਤਾਂ ਨਹੀਂ ਲੱਗੀ, ਤੂੰ ਐਂ ਕਰ, ਤੂੰ ਨਾ ਹਰਖੀ ਬੈਠੀ ਐ, ਮੈਨੂੰ ਪਤਾ ਹੀ ਹੈ ਤੇਰਾ, ਜਦੋਂ ਐਂ ਕਰ ਭੈਣ ਨਾਲ ਗੱਲ ਕਰਾ ਮੇਰੀ ਮਾੜੀ।
ਕਰ ਲੈ ਲੈ ਫੜ ਰੱਜੀ, ਕਰ ਲੈ ਗੱਲ।
ਹੈਲੋ,
ਭੈਣੇ ਮੈਂ ਤਾਂ ਤੈਨੂੰ ਐਂ ਕਹਿੰਦਾ ਸੀਗਾ,
ਅੱਛਾ ਬਾਈ,
ਮੈਂ ਨਾ ਅਸੀਂ ਮਿਸਤਰੀ ਲਾਉਣਾ ਹੈਗਾ, ਫਰਸ਼ ਫੁਰਸ਼ ਲਾਉਣਾ ਹੈਗਾ, ਤੇ ਇਹ ਆਪਣਾ ਹਰਪ੍ਰੀਤ ਤਾਂ ਢਿੱਲੀ ਜਿਹੀ ਹੋਈ ਪਈ, ਬੁਖਾਰ ਹੋਇਆ, ਕਦੇ ਜ਼ਿਆਦਾ ਨਾ ਢਿੱਲੀ ਹੋ ਜਾਏ, ਤੇ ਤੂੰ ਐਂ ਕਰੀ ਦੋ ਚਾਰ ਦਿਨ ਸਾਡੇ ਨਾਲ ਤੇ ਘਰੇ ਲਾ ਕੇ ਜਾਈਂ, ਕੰਮ ਧੰਦਾ ਕਰਾਈ, ਬੇਬੇ ਦੇ ਨਾਲ ਹੀ ਆ ਜਾ।
ਗੱਲ ਸੁਣ ਬਾਈ, ਮੈਂ ਤੇਰੇ ਮੂੰਹ ਨੂੰ ਤਾਂ ਚੱਲ ਕੋਈ ਨਾ ਮੈਂ ਆ ਜਾਂਦੀ ਆ, ਊਂ ਤਾਂ ਹਰਪ੍ਰੀਤ ਚੰਗੀ ਨਹੀਂ ਕਰਦੀ ਹੈਗੀ ਅਗਲੇ ਨਾਲ।
ਉਹ ਤਾਂ ਚੱਲ ਹੁਣ ਜੇ ਇਹੋ ਜਿਹਾ ਸੁਭਾਅ ਆਏਗਾ, ਉਹ ਤਾਂ ਹੁਣ ਪਤਾ ਹੀ ਹੈ ਆਪਾਂ ਨੂੰ। ਹੁਣ ਨਾਲੇ ਇਹਦਾ ਹੁਣ ਬਿਮਾਰ ਹੋਈ ਪਿਆ, ਹੁਣ ਬਿਮਾਰ ਹੋਈ ਮੰਜੇ ਤੇ ਪਈ, ਇਹ ਕੀ ਬੋਲੂਗੀ ਤੈਨੂੰ ਭੈਣੇ?
ਇਹਦੀ ਤਾਂ ਕਾਹਨੂੰ ਬਾਈ ਜੀਭ ਖੜਦੀ ਆ, ਕੁੜਕੁੜ ਤਾਂ ਇਹ ਮੇਰੇ ਜਵਾਕਾਂ ਨੂੰ ਕਰਦੀ, ਮੇਰੇ ਜਵਾਕ ਤਾਂ ਚੱਲ ਆਪਦੀ ਭੂਆ ਕੋਲੇ ਵਗ ਗਏ, ਤੇਰੇ ਮੂੰਹ ਨੂੰ ਆ ਜਾਂਦੇ ਆ ਚੱਲ ਅਸੀਂ।
ਚੱਲ ਨਾਲੇ ਭੈਣੇ ਊਂ ਤਾਂ ਚੱਲ ਜਵਾਕ ਮਿਲ ਜਾਂਦੇ ਆਪਦੇ ਨਾਨਕੀ ਆ ਜਾਂਦੀ, ਕੀ ਗੱਲ ਸੀ, ਚੱਲ ਊਂ ਵਧੀਆ ਵੀ ਹੋਇਆ, ਇੱਥੇ ਮਿਸਤਰੀ ਦਾ ਕੰਮ ਹੋਊ, ਵਿੱਚ ਲੋਟ ਨਹੀਂ ਆਉਣਾ ਤੇ ਚੰਗਾ। ਤੂੰ ਫਿਰ ਨਾ ਬੇਬੇ ਦਾ ਥੋੜਾ ਜਿਹਾ ਹਰਖੀ ਬੈਠੀ ਐ, ਤੂੰ ਲਾਜ਼ਮੀ ਆਈ।
ਹਾਂ ਬਾਈ, ਚੰਗਾ ਬਾਈ, ਕੋਈ ਨਾ ਅਸੀਂ ਆ ਜਾਂਗਾ, ਦੋਨੇ ਆ ਜਾਂਦੀਆਂ ਗਾ।
ਹਾਂ ਹਾਂ, ਐਵੇਂ ਨਾ ਬੇਬੇ ਦਾ ਤੈਨੂੰ ਕਹੂਗੀ ਭਈ ਮੈਂ ਆਪਾਂ ਜਾਂਦੀਆਂ ਨਹੀਂ, ਤੂੰ ਸਿਆਣੀ ਐ, ਸਾਡਾ ਸਾਰਾ ਕੰਮ ਰੁਲ ਜੂਗਾ ਜੇ ਤੁਸੀਂ ਬੇਬੇ ਨਾ ਆਈ।
ਹਾਂ ਬਾਈ, ਚੱਲ ਕੋਈ ਨਾ ਬਾਈ, ਤੇਰੇ ਮੂੰਹ ਨੂੰ ਤਾਂ ਹੁਣ ਚੱਲ ਅਸੀਂ ਆਉਣਾ ਹੀ ਆ, ਤੇਰੇ ਮੂੰਹ ਨੂੰ ਕੰਮ ਕਾਰ ਕਰਾ ਦਾਂਗੇ। ਚੱਲ ਚੰਗਾ ਬਾਈ, ਅਸੀਂ ਲੀੜਾ ਕੱਪੜਾ ਪਾਉਣੀਆਂ ਤੇ ਆਉਣੀਆਂ। ਚੰਗਾ ਚੰਗਾ ਬਾਈ, ਚੰਗਾ, ਆਪੇ ਕਹਿ ਦੂੰ ਬਾਈ ਬੇਬੇ ਨੂੰ ਤਾਂ ਮੈਂ।
ਹਾਂ ਹਾਂ, ਤੂੰ ਮਨਾ ਲਈ ਬੇਬੇ ਨੂੰ ਚੰਗਾ ਭੈਣੇ, ਮੈਨੂੰ ਦੁਬਾਰੇ ਫੋਨ ਨਾ ਕਰਨਾ ਪਵੇ, ਮੇਰੇ ਕੋਲੇ ਵੀ ਟਾਈਮ ਨਹੀਂ ਹੈਗਾ।
ਹਾਂ ਚੰਗਾ ਬਾਈ, ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ ਬਾਈ।
ਚੰਗਾ ਭੈਣੇ, ਸਤਿ ਸ੍ਰੀ ਅਕਾਲ, ਧੰਨਵਾਦ ਭੈਣੇ।
ਲੈ ਬੇਬੇ, ਬਾਈ ਦਾ ਫੋਨ ਆ ਗਿਆ।
ਹਾਂ।
ਚੱਲ ਕੋਈ ਨਾ ਬੇਬੇ, ਆਪਾਂ ਉਹਦੇ ਬਗਾਨੀ ਧੀ ਮਗਰ ਤਾਂ ਨਹੀਂ ਲੱਗਣਾ ਹੈਗਾ ਗਾ। ਆਪਾਂ ਤਾਂ ਤੂੰ ਆਪਦੇ ਪੁੱਤ ਦੇ ਮੂੰਹ ਨੂੰ ਦੇਖ ਲੈ, ਕੰਮ ਤਾਂ ਤੇਰੇ ਪੁੱਤ ਦੇ ਹੀ ਸਮਾਰਿਆ ਜਾਂਦਾ ਹੈਗਾ। ਵਗ ਚੱਲਦੀਆਂ ਕਰਾ ਦਾਂਗਾ ਕੰਮ, ਕੋਈ ਨਾ ਆਪਾਂ।
ਚੰਗਾ ਹੁਣ ਵਧੀਆ ਹੋਇਆ ਬੇਕਰਤੂਤੀ ਨੂੰ ਤਾਪ ਚੜ ਗਿਆ। ਹੁਣ ਤਾਂ ਸਾਰ ਲਿਆ।
ਹਾਂ, ਉਹ ਤਾਂ ਜਿਹੇ ਜੀ ਕਰਨੀ ਬੇਬੇ ਉਹੋ ਜੀ ਭਰਨੀ, ਜਿਹੇ ਜਿਹਾ ਕੌਂਸਦੀ ਆ ਭਾਈ ਉਹੇ ਜਿਹਾ ਰੱਬ ਨੇ ਉਹਨੂੰ ਦੇਖ ਲਿਆ, ਬਿਮਾਰ ਹੋ ਗਈ।
ਹਾਂ ਹਾਂ
ਚੱਲ ਕੋਈ ਨਾ ਬੇਬੇ, ਤੂੰ ਕ- ਰੋਟੀ ਤਾਂ ਤੂੰ ਖਾ ਰੱਖੀ ਹੈਗੀ ਤੇ ਤੂੰ ਕੱਪੜਾ ਲੀੜਾ ਪਾ ਲਾ ਤੇ ਮੈਂ ਤਾਂ ਤਿਆਰ ਹੋਈ ਬੈਠੀ ਆ, ਮੈਂ ਤਾਂ ਹੀ ਵਗ ਚੱਲੂਗੀ।
ਹਾਂ, ਰੋਟੀ ਬੰਦਾ ਖਾ ਦੂਗੀ।
ਚੱਲ ਹੋਰ ਬੇਬੇ ਚੱਲ ਚੱਲ ਗਏ।
ਚਲ ਆਈ ਬਾਗ ਚੱਲਦੇ ਆ, ਮੇਰੇ ਵੀ ਪਾਏ ਆ ਲੀੜੇ ਕੱਪੜੇ ਤਾਂ।
ਆਈ ਬੇਬੇ, ਮੈਂ ਤੇਰਾ ਝੋਲਾ ਜਿਹਾ ਚੱਕ ਲਿਆ ਮੈਂ, ਚੰਗਾ।
ਤਾਪ ਚੜ ਗਿਆ। ਚੱਲ ਕੋਈ ਪਿਆ ਰਹਿੰਦੇ ਚਾਹੇ ਤੋਂ ਕੀ ਕਰਾਉਣਾ, ਆ ਚੱਲ ਗਏ।
ਚੱਲ ਬੇਬੇ, ਫਿਰ ਅਹੀਂ ਵਗ ਚੱਲਦੀਆਂ ਗਾ।
ਹਾਂ ਆ ਜਾ।
ਚੱਲ
ਲੈ ਕੁੜੇ ਭੈਣ ਚੱਲ ਆ ਤਾਂ ਹੀ ਬੈਠਿਆ ਕੰਧੋਲੀ ਕੰਧੂਲੀ ਉਹਦੇ ਦੀ ਕੁਛ ਨੀ ਕੱਢਿਆ ਹਜੇ ਕਿ ਮਿਸਤਰੀ ਲੱਗਿਆ ਪਿਆ, ਮੁੱਦੇ ਮੂੰਹ ਪਈ ਆ, ਕੁਛ ਢੰਗ ਕਰਕੇ ਪਈ ਆ ਜਾਣ ਕੇ।
ਪਈ ਹੈ ਨੀ ਬੇਬੇ ਤੇਰੀ ਨੂੰਹ ਤਾਂ। ਹਾਂ ਹਾਂ, ਬੁਲਾ ਲਾ ਨੀ ਬੇਬੇ ਪਹਿਲਾਂ ਤੂੰ ਇਹਨੂੰ।
ਕੁੜ ਕੀ ਹੋ ਗਿਆ ਹਰਪ੍ਰੀਤ ਤੈਨੂੰ? ਹੈਂ ਹੋਰ
ਬੇਬੇ ਆ ਗਿਆ?
ਕਿਵੇਂ ਆ ਹਰਪ੍ਰੀਤ?
ਬਸ ਬਾਬਾ ਜੀ ਐਵੇਂ ਬੁਖਾਰ ਹੋਇਆ ਪਿਆ। ਹੋਰ ਸੁਣਾ ਠੀਕ ਹੈ?
ਮੈਨੂੰ ਤਾਂ ਬਾਹਲੀ ਡਾਊਨ ਜੀ ਲੱਗਦੀ ਆ, ਬਾਹਲੀ ਡਾਊਨ ਤਾਂ ਨਹੀਂ ਹੋਈ ਪਈ?
ਹੋਰ ਡਾਊਨ ਹੀ ਹੋ ਗਈ, ਇੱਕ ਤਾਂ ਬੇਬੇ ਵਗ ਗਈ, ਉੱਤੋਂ ਆ ਕੰਮ ਹੋ ਗਿਆ ਘਰੇ, ਮੈਥੋਂ ਤਾਂ ਲੋਟ ਹੀ ਨਹੀਂ ਆਇਆ ਘਰ ਦਾ ਕੰਮ, ਤੈਨੂੰ ਪਤਾ ਤਾਂ ਹੈਗਾ ਮੈਨੂੰ ਤਾਂ ਮਾੜੇ ਨਾਲ ਤਾਪ ਚੜ ਜਾਂਦਾ।
ਤੇ ਟੀਕਾ ਲਵਾ ਲੈਂਦੀ ਕੋਈ
ਹਾਂ, ਕੰਮ ਤਾਂ ਤਾਂ ਇਹ ਉਹੀ ਬਾਹਲਾ ਚੱਲਦੀ ਸੀ ਪਹਿਲੇ।
ਬੇਬੇ ਟੀਕਾ ਨਹੀਂ ਲਵਾਇਆ ਬੇਬੇ, ਹੁਣ ਦਵਾਈ ਲੈਤੀ ਸੀ ਗੋਲੀਆਂ।
ਗੋਲੀਆਂ ਨਾਲ ਤੈਨੂੰ ਕਿੱਥੇ ਤਾਪ ਉਤਰਦਾ, ਤੇਰਾ ਤਾਂ ਤਾਪ ਹੀ ਭੈੜਾ ਹੈਗਾ।
ਬੋਤਲ ਲਵਾ ਲਿਆ, ਬੋਤਲ ਅਦਰ ਤਾਂ ਬੋਤਲ ਨਾਲ ਉਤਰੂਗਾ।
ਹਾਂ ਅਸਲ ਤਾਂ ਬੋਤਲ ਨਾਲ ਵਿੱਚ ਪਾ ਦੂਗਾ ਟੀਕੇ ਉਹ ਤਾਕਤ ਵਾਲੇ, ਕਮਜ਼ੋਰੀ ਹੋਈ ਪਈ ਹੈ।
ਬੇਬੇ ਕਿਉਂ ਐਵੇਂ ਮਿਹਣੇ ਮਾਰਦੀ ਐ? ਆਉਣ ਸਾਰੀ ਸ਼ੁਰੂ ਹੋ ਗਈ ਆਉਂਦਗੀ।
ਓਹੋ ਲੈ ਕਰ ਲੈ ਭਲੇ ਦਾ ਪੈ ਰਿਹਾ ਕੋਈ ਅੱਜ ਕੱਲ੍ਹ ਜੇ ਤਾਂ ਆਖਿਆ ਭਾਈ ਵੀ ਬੋਤਲ।
ਹਾਂ ਮੈਨੂੰ ਪਤਾ ਹੀ ਐ, ਮੇਰੇ ਤੇ ਗੁੱਸਾ ਕੱਢਦੀ ਐ ਹੁਣ ਵੀ ਤਾਂ ਮੇਰੀ ਕੁੜੀ ਨੂੰ ਆਉਣ ਨਹੀਂ ਦਿੱਤਾ ਛੁੱਟੀਆਂ 'ਚ। ਬਈ
ਚੱਲ ਕੋਈ ਨਾ, ਨਾਲੇ ਤੈਨੂੰ ਸੌਖਾ ਹੋ ਗਿਆ, ਮੇਰੇ ਜਵਾਕ ਤਾਂ ਆਏ ਨਹੀਂ ਹੈਗੇ, ਉਹ ਤਾਂ ਆਪਦੀ ਭੂਆ ਕੋਲੇ ਰਹਿ ਪਏ।
ਵੀ ਜਵਾਕਾਂ ਦਾ ਨਾਲ ਲਿਆਉਂਦੀ, ਮੈਂ ਕਿਹੜਾ ਆਖਿਆ ਸੀ ਭੂਆ ਕੋਲ ਛੱਡਾਂ।
ਨਾ ਭੈਣੇ, ਉੱਥੇ ਫਿਰ ਕੁੜਕੁੜ ਕਰੀ ਜਾਂਦੀ ਰਹਿੰਦੀ ਆ, ਪਿਛਲੀ ਵਾਰ ਵੀ ਤੂੰ ਹੀ ਕੀਤਾ ਸੀ, ਫੇਰ ਕੀ ਹੋ ਗਿਆ ਜੇ ਤੇਰੇ ਕਮਰੇ 'ਚ ਵੜ ਗਏ ਸੀ ਤਾਂ? ਨਾ ਇਹ ਤੇਰਾ ਦੁੱਧ ਵਾਰ ਡੋਲ ਦਿੰਦੇ ਆ ਭੈਣੇ ਜਵਾਕ।
ਚੱਲ ਭਾਈ ਮੈਂ ਤੋਂ ਗਲਤੀ ਹੋ ਗਈ, ਮੈਥੋਂ ਤਾਂ ਐਵੇਂ ਤੈਨੂੰ ਕਿਹਾ ਗਿਆ। ਦੇਖ ਆ ਹੁਣ ਦੇਖ ਲੈ ਤੂੰ ਆਈ ਹੈਗੀ, ਚਾਰ ਦਿਨ ਲਾ ਜਾਏਂਗੀ, ਕੰਮ ਧੰਦਾ ਕਰਾ ਜਾਏਂਗੀ, ਮੈਂ ਤਾਂ ਬਿਮਾਰ ਹੋਈ ਪਈ ਆਂ।
ਕੰਮ ਕਰਾਉਣੀ ਆਈ ਆ ਮੈਂ ਤਾਂ, ਮੈਂ ਕਿਹਾ ਚੱਲ ਕੰਮ ਤਾਂ ਮੇਰੇ ਭਰਾ ਦਾ ਹੀ ਸਮਰੂਗਾ, ਚੱਲ ਕਰਾ ਦਿੰਨੇ ਆ, ਕੀ ਗੱਲ ਆ।
ਹਾਂ
ਇਹ ਕੁੜੀ ਤਾਂ ਫੇਰ ਵੀ ਨੀ ਫਰਕ ਰੱਖਦੀ ਤੁਹਾਡੇ ਨਾਲ ਹਰਪ੍ਰੀਤ, ਤੂੰ ਨਾ ਕਰਿਆ ਕਰ ਇਹਦੇ ਨਾਲ ਐ ਬਾਅਦ ਘਾਟ।
ਚੱਲ ਕੋਈ ਨੀ ਬੇਬੇ, ਗਲਤੀ ਹੋ ਜਾਂਦੀ ਹੈ ਬੰਦੇ ਤੋਂ, ਮੇਰੇ ਤੋਂ ਗਲਤੀ ਹੋ ਗਈ ਬਈ, ਅੱਜ ਤੋਂ ਬਾਅਦ ਨਾ ਮੈਂ ਜਵਾਕਾਂ ਨੂੰ ਰੋਕਾਂ ਨਾ ਤੈਨੂੰ ਰੋਕਾਂ, ਜਦੋਂ ਛੁੱਟੀਆਂ ਮਿਲ ਜਿਆ ਕਰਨਗੀਆਂ।
ਚੱਲ ਕੋਈ ਨਾ ਹਰਪ੍ਰੀਤ, ਗਲਤੀ ਮੰਨਣ ਵਾਲੀ ਤਾਂ ਕੀ ਗੱਲ ਆ ਬਿੱਲਿਆ।
ਹਾਂ
ਵੇਖ ਮੇਰੀ ਗੱਲ ਸੁਣ, ਜੇ ਤੂੰ ਆਪਦੇ ਘਰੇ ਜਾਏਂਗੀ, ਜੇ ਗਾਹਾਂ ਤੇਰੀ ਭਰਜਾਈ ਤੈਨੂੰ ਐ ਕਹੇ ਵੀ ਭਾਈ ਤੂੰ ਆਇਆ ਨਾ ਕਰ, ਤੇਰੇ ਤੋਂ ਜਵਾਕ ਵਾਲੇ ਲੱਤੀ ਹੈਗੇ।
ਕਿਉਂ ਐਵੇਂ ਮਿਹਣੇ ਮਾਰ ਦੂੰਗਾ ਹੁਣ ਮਾਵਾਂ ਧੀਆਂ ਇਕੱਠੀਆਂ ਹੋ ਕੇ, ਕੰਮ ਕਰ ਲੋ, ਕੰਮ ਸਾਰਾ ਪਿਆ।
ਚੱਲ ਕੋਈ ਨੀ ਰੱਜੀ, ਇਹ ਤਾਂ ਜਦ ਆਏ ਆਏ ਤਾਂ ਬੜੋਲੀ ਆਏ ਨਾ ਬਸ ਪਤਾ ਨੀ।
ਚੱਲ ਕੋਈ ਨਾ, ਕੰਮ ਤਾਂ ਅਸੀਂ ਕਰ ਲੈਨੇ ਆਂ, ਅਸੀਂ ਤਾਂ ਕੰਮ ਕਰਨੀ ਆਂਗਾ।
ਜਦੋਂ ਗਲਤੀ ਮੰਨ ਲਈ ਸਾਥੋਂ ਵੀ ਮੇਰੇ ਤੋਂ ਗਲਤੀ ਹੋ ਗਈ, ਮੁੜ ਕੇ ਨਹੀਂ ਕਹਿੰਦੀ ਮੈਂ।
ਹਾਂ ਚੱਲ ਕੋਈ ਨੀ, ਚੱਲ ਕੋਈ ਨੀ ਕੋਈ ਨੀ, ਜਾ ਤੂੰ ਉਹ ਲਿਆ ਚਾਹ ਕਰਕੇ ਇਹਦਾ ਤਾਪ ਚੜਿਆ ਪਿਆ
ਆਹੋ
ਚੱਲ ਮੈਂ ਚਾਹ ਕਰਕੇ ਲਿਆਉਣੀ ਆ।
ਹੈਗਾ।
ਆਹੋ ਬੇਬੇ
ਆਹੋ ਹਾਂ
ਹਰਪ੍ਰੀਤ, ਮੈਂ ਤੇਰਾਂ ਗੋਲੀਆਂ ਪੰਗਾ ਗੋਲੀਆਂ ਲੈ ਲਈ,
ਤੂੰ ਮੱਝਾਂ ਕੰਨੀ ਦੇਖਿਆ,
ਕੋਈ ਨੀ, ਮੈਂ ਮੱਝਾਂ ਮੈਂ ਦੇਖਦੀ ਆ ਜੇ ਤੂੰ ਚਾਹ ਧਰ ਲੈ।
ਪਤਾ ਨੀ ਨੀਰਾ ਪਾਇਆ ਕਿ ਨਾ, ਨਾ ਮੈਂ ਲੈ ਲੂੰ ਗੋਲੀਆਂ, ਚਾਹ ਬਣਾ ਲਿਆ ਵੀਰ ਬਣ ਕੇ।
ਨਹੀਂ ਇਹਨੂੰ ਗੋਲੀਆਂ ਤੇ ਲੈਣੀਆਂ ਕਿ ਲੈਣੀਆਂ ਹਜੇ?
ਬਣਾ ਲਿਆਉਣੀ ਆ। ਚੱਲ ਕੋਈ ਨਾ, ਹੁਣ ਸਾਰੀ ਲਾਤੇ ਆਰਡਰ।
ਗੋਲੀਆਂ ਤਾਂ ਬੇਬੇ ਮੈਂ ਲੈ ਲਈਆਂ, ਤੂੰ ਮੈਸਾਂ ਨੂੰ ਦੇਖ, ਮੈਸਾਂ ਤੜਾਈ ਜਾਂਦੀਆਂ ਹੋਣਗੀਆਂ।
ਕੋਈ ਨਹੀਂ, ਮੈਂ ਤਾਂ ਹੁਣ ਮੈਂ ਆਪੇ ਸਾਂਭ ਲੂੰ।
ਜਾਂ ਬੰਨ ਕੇ ਆ ਉਹਨਾਂ ਨੂੰ, ਤੇਰੇ ਬਿਨਾਂ ਤਾਂ ਮੈਸਾਂ ਨੂੰ ਔਖਾ ਹੋ ਗਿਆ।
ਹੋਰ ਹੁਣ ਭਲਾ ਮੈਂ ਤਾਂ ਦਸ ਵਾਰੀ ਦੇਖਦੀ ਸੀ ਮੈਸਾਂ, ਹੁਣ ਤਾਂ ਇੱਥੇ ਤਾਂ ਆਹੀ ਨਹੀਂ ਸਾਂਭਦਾ ਚੁੱਲ੍ਹੇ ਦਾ, ਤਾਂ ਇੱਥੋਂ ਮੈਸਾਂ ਕਿੱਥੇ ਲੋਟ ਆਉਂਦੀਆਂ।
ਚੱਲ ਬੇਬੇ ਤੂੰ ਜਾ ਆ। ਲੈ ਵਧੀਆ, ਉਹੀ ਗੱਲ, ਤਾਪ ਤਾਂ ਘੱਟ ਚੜਿਆ ਸੀ ਮੈਨੂੰ, ਢੰਗ ਜਾ ਮੈਂ ਵੱਧ ਕਰ ਲਿਆ। ਹੁਣ ਦੋਨੇ ਕਰਨਗੀਆਂ ਮਾਵਾਂ ਧੀਆਂ ਕੰਮ। ਮੈਨੂੰ ਵੀ ਪਤਾ ਹੀ ਲੱਗ ਗਿਆ ਸੀ ਵੀ ਉਹਦੇ ਜਵਾਕ ਬਾਗੇ ਹੋਣਗੇ ਭੂਆ ਕੋਲੇ, ਨਾਲੇ ਕੁੜੀ ਦੀ ਉਹ ਰਹਿ ਗਈ। ਕੁੜੀ ਨੂੰ ਐ ਹੋ ਗਿਆ ਮੈਂ ਆਦੇ ਪੇਕੀ ਆ ਗਈ ਛੁੱਟੀਆਂ 'ਚ, ਬੇਬੇ ਨੂੰ ਐ ਹੋ ਗਿਆ ਮੈਂ ਆਦੀ ਧੀ ਨੂੰ ਲਿਆਈ। ਮੈਨੂੰ ਕਿਹੜਾ ਚੜਿਆ ਸੀ ਤਾਪ, ਮੈਂ ਤਾਂ ਸਭ ਤੋਂ ਕੰਮ ਹੀ ਕਰਾਉਣਾ, ਕਰੋ ਮਾਵਾਂ ਧੀਆਂ ਕੰਮ ਤੇ ਮੈਂ ਪਈਆਂ।